ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਹਰਜੋਤ ਕੌਰ, ਤੁਸੀਂ ਵੇਖ ਰਹੇ ਹੋ ਪ੍ਰੋਗਰਾਮ ਖਬਰ ਪੜਤਾਲ। ਸਾਡੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ ਸੁਰਿੰਦਰ ਡੱਲਾ ਜੀ। ਬਹੁਤ ਬਹੁਤ ਸਵਾਗਤ ਹੈ ਡੱਲਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਹਰਜੋਤ ਜੀ, ਤੁਹਾਡਾ ਵੀ ਔਰ ਦੁਨੀਆ ਭਰ ਦੇ ਪੰਜਾਬੀਆਂ ਦਾ ਵੀ ਬਹੁਤ ਬਹੁਤ ਧੰਨਵਾਦ।
ਸੋ ਡੱਲਾ ਜੀ, ਗੱਲ ਕਰੀਏ ਸਿਆਸੀ ਮਾਹੌਲ ਦੀ ਤਾਂ ਹਰਿਆਣਾ ਦੀਆਂ ਚੋਣਾਂ ਤੋਂ ਬਾਅਦ ਕਿਸੇ ਵੇਲੇ ਵੀ ਪੰਜਾਬ ਦੀਆਂ ਚਾਰ ਜ਼ਿਮਨੀ ਚੋਣਾਂ ਹੋ ਸਕਦੀਆਂ ਨੇ। ਸੋ ਹੁਣ ਜੋ ਪੰਜਾਬ ਦੇ ਵਿੱਚ ਮੁਕਾਬਲਾ ਬਣ ਰਿਹਾ, ਜੋ ਸਿਆਸੀ ਸਮੀਕਰਨ ਬਣ ਰਹੇ ਨੇ, ਉਸ ਉੱਪਰ ਗੱਲ ਕਰਨੀ ਵੀ ਬਹੁਤ ਜ਼ਰੂਰੀ ਹੈ। ਇੱਕ ਪਾਸੇ ਭਗਵੰਤ ਮਾਨ ਜਿਹੜੇ ਕਿ 27 ਦੀ ਤਿਆਰੀ ਵਿੱਚ ਲੱਗ ਗਏ ਨੇ, ਦੂਜੇ ਪਾਸੇ ਰਾਜਾ ਵੜਿੰਗ ਨੇ। ਸੋ ਰਾਜਾ ਵੜਿੰਗ ਨੇ ਜਿਹੜੇ ਉਹ ਮੁੱਖ ਮੰਤਰੀ ਦੀ ਦੌੜ ਵਿੱਚ ਨੇ। ਸੋ ਆਪਾਂ ਇਸ ਮੁਕਾਬਲੇ ਨੂੰ ਸਮਝਣ ਦੀ ਕੋਸ਼ਿਸ਼ ਕਰੀਏ ਤਾਂ ਕੀ ਰਾਜਾ ਵੜਿੰਗ ਦਾ ਜਿਹੜਾ ਮੁਕਾਬਲਾ ਹੈ ਉਹ ਭਗਵੰਤ ਮਾਨ ਦੇ ਨਾਲ ਰਹਿਣ ਵਾਲਾ ਸਿੱਧੇ ਤੌਰ ਤੇ, ਜਾਂ ਫਿਰ ਇਹ ਵੜਿੰਗ ਦਾ ਸਿਆਸੀ ਟੈਸਟ ਆਪਾਂ ਮੰਨ ਸਕਦੇ ਹਾਂ ਕਿ ਜੇਕਰ ਚਾਰ ਜ਼ਿਮਨੀ ਚੋਣਾਂ ਵਿੱਚੋਂ ਇਹਨਾਂ ਚਾਰ ਸੀਟਾਂ ਚੋਂ ਕੁਝ ਖੱਟ ਜਾਂਦੇ ਨੇ ਰਾਜਾ ਵੜਿੰਗ, ਤਾਂ ਕੀ ਉਹ ਮੁੱਖ ਮੰਤਰੀ ਦੀ ਦੌੜ ਵਿੱਚ ਉੱਭਰ ਪਾਉਣਗੇ? ਕਿਵੇਂ ਦੇਖਦੇ ਹੋ ਤੁਸੀਂ ਇਹ ਸਾਰੇ ਸਿਆਸੀ ਸਮੀਕਰਨ ਜੋ ਹੁਣ ਬਣ ਰਹੇ ਨੇ?
ਦੇਖੋ, ਤੁਸੀਂ ਬਹੁਤ ਹੀ ਅਹਿਮ ਸਵਾਲ ਕੱਢ ਕੇ ਲਿਆਏ ਹੋ। ਇਹ ਸਵਾਲ ਭਾਵੇਂ ਬਹੁਤ ਜ਼ਿਆਦਾ ਡਿਸਕਸ ਨਹੀਂ ਹੋ ਰਹੇ, ਬਹੁਤੀ ਗੱਲ ਇਹਦੇ ਤੇ ਹੋ ਨਹੀਂ ਰਹੀ ਪੰਜਾਬ 'ਚ, ਪਰ ਅਗਰ ਅਸੀਂ ਸਿਆਸੀ ਲੋਕਾਂ ਨੂੰ ਦੇਖੀਏ, ਉਹਨਾਂ ਦੀਆਂ ਸਰਗਰਮੀਆਂ ਲਗਭਗ ਇਸੇ ਤਰ੍ਹਾਂ ਦੀਆਂ ਨੇ। ਮੈਂ ਭਗਵੰਤ ਮਾਨ ਵਾਲੇ ਵਿਸ਼ੇ ਤੇ ਆਉਣ ਤੋਂ ਪਹਿਲਾਂ ਜੇ ਮੈਂ ਕਾਂਗਰਸ ਦੀ ਅੰਦਰੂਨੀ ਸਿਆਸਤ ਦੀ ਗੱਲ ਕਰਾਂ, ਇਸ ਵਕਤ ਜਿਹੜੀ ਪੰਜਾਬ ਦੀ ਕਾਂਗਰਸ ਹੈ ਉਹਦੇ ਵਿੱਚ ਕਈ ਸਾਰੇ ਖੇਮੇ ਨੇ। ਭਾਵੇਂ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਪ੍ਰਧਾਨ ਰਾਜਾ ਵੜਿੰਗ ਨੇ, ਪਰ ਕਾਂਗਰਸ ਦੇ ਵਿੱਚ ਬਹੁਤ ਸਾਰੇ ਗੁੱਟ ਨੇ। ਕੋਈ ਵੇਲਾ ਸੀ ਜਦੋਂ ਪੰਜਾਬ ਦੇ ਵਿੱਚ ਮੁੱਖ ਮੰਤਰੀ ਦੇ ਚਿਹਰੇ ਦੇ ਤੌਰ ਤੇ ਕੈਪਟਨ ਅਮਰਿੰਦਰ ਤੋਂ ਬਾਅਦ ਸਿਰਫ ਨਵਜੋਤ ਸਿੰਘ ਸਿੱਧੂ ਨੂੰ ਦੇਖਿਆ ਜਾਂਦਾ ਸੀ ਔਰ ਫਿਰ Charanjeet Channi ਉਹਨਾਂ ਨੂੰ ਮੁੱਖ ਮੰਤਰੀ ਬਣਾਇਆ। ਜਦੋਂ ਰਾਹੁਲ ਗਾਂਧੀ ਨੇ Charanjeet Channi ਉਹਨਾਂ ਨੂੰ ਮੁੱਖ ਮੰਤਰੀ ਬਣਾਇਆ, ਉਸ ਤੋਂ ਪਹਿਲਾਂ ਸੁਨੀਲ ਜਾਖੜ ਦਾ ਨਾਮ ਵੀ ਉੱਭਰਿਆ, ਸੁਖਜਿੰਦਰ ਰੰਧਾਵਾ ਉਹਨਾਂ ਦਾ ਨਾਮ ਵੀ ਉੱਭਰਿਆ ਤੇ ਇੱਕ ਨਵੀਂ ਤਰ੍ਹਾਂ ਦੀ ਸਿਆਸਤ ਨੇ ਪੰਜਾਬ 'ਚ ਜਨਮ ਲਿਆ। ਲੱਗਦਾ ਇਹ ਸੀ ਕਿ ਜਦੋਂ ਰਾਹੁਲ ਗਾਂਧੀ ਨੇ 2022 ਦੀਆਂ ਚੋਣਾਂ 'ਚ Charanjeet Channi ਨੂੰ ਮੁੱਖ ਮੰਤਰੀ ਦਾ ਚਿਹਰਾ ਬਣਾਤਾ ਤੇ ਇਹ ਗੱਲ ਕੰਪੀਟੀਸ਼ਨ ਖਤਮ ਹੋ ਜਾਊਗਾ। ਚੋਣਾਂ ਹੋਈਆਂ, Channi ਸਾਹਿਬ ਜਿੱਤ ਨਹੀਂ ਸਕੇ, ਨਾ ਨਵਜੋਤ ਸਿੰਘ ਸਿੱਧੂ ਜਿੱਤੇ। ਉਸ ਤੋਂ ਬਾਅਦ ਇੰਜ ਲੱਗਦਾ ਸੀ ਕਿ ਕਾਂਗਰਸ 'ਚ ਘੱਟੋ ਘੱਟ ਮੁੱਖ ਮੰਤਰੀ ਦੇ ਚਿਹਰੇ ਦੀ ਦੌੜ ਖਤਮ ਹੋ ਗਈ, ਪਰ ਹਕੀਕਤ ਇਹ ਹੈ ਕਿ ਕਾਂਗਰਸ 'ਚ ਕੈਪਟਨ ਅਮਰਿੰਦਰ ਤੋਂ ਬਾਅਦ ਜਦੋਂ ਨਵਜੋਤ ਸਿੰਘ ਸਿੱਧੂ ਨੂੰ ਮੁੱਖ ਮੰਤਰੀ ਨਹੀਂ ਬਣਾਇਆ ਗਿਆ ਤੇ ਕਾਂਗਰਸ 'ਚ ਮੁੱਖ ਮੰਤਰੀ ਦੇ ਚਿਹਰੇ ਦੀ ਦੌੜ ਹੈ ਜਿਹੜੀ ਉਹ ਹੋਰ ਤੇਜ਼ ਹੋ ਗਈ ਹੈ। ਹਾਲੇ ਭਾਵੇਂ 2.5, 2.75 ਸਾਲ ਪਏ ਨੇ, ਲੇਕਿਨ ਜਿਹੜੇ ਮੁੱਖ ਮੰਤਰੀ ਬਣਨ ਦੇ ਚਾਹਵਾਨ ਨੇ ਉਹਨਾਂ ਦੇ ਵਿੱਚ ਇੱਕ ਲੁਕਵੀਂ ਔਰ ਸਿਆਸੀ ਗੰਢ ਤੁੱਪ ਦੀ ਦੌੜ ਸ਼ੁਰੂ ਹੋ ਗਈ। ਮੇਰੇ ਕੋਲੇ ਪੱਕੀਆਂ ਰਿਪੋਰਟਾਂ ਨੇ, ਬਹੁਤ ਸਾਰੇ ਕਾਂਗਰਸ ਦੇ ਲੀਡਰ ਨੇ ਜਿਹੜੇ ਇਸ ਵਕਤ ਕੋਸ਼ਿਸ਼ ਇਹ ਕਰ ਰਹੇ ਨੇ ਹਰਜੋਤ ਜੀ ਕਿ ਸਾਡਾ ਧੜਾ ਮਜ਼ਬੂਤ ਹੋ ਜੇ, ਸਾਡੇ ਕੋਲੇ ਵੱਧ ਐਮਐਲਏ, ਐਕਸ ਐਮਐਲਏ ਸਾਡੇ ਨਾਲ ਆ ਜਾਣ, ਅਸੀਂ ਆਪਣਾ ਸ਼ਕਤੀ ਪ੍ਰਦਰਸ਼ਨ ਕਰ ਦਈਏ ਵੀ ਸਾਡੇ ਨਾਲ 25 ਨੇ ਐਮਐਲਏ, ਸਾਡੇ ਗਰੁੱਪ 'ਚ 40 ਨੇ, ਤੇ ਅਸੀਂ ਹਾਈ ਕਮਾਂਡ ਨੂੰ ਇਹ ਪ੍ਰਭਾਵ ਦਈਏ ਕਿ ਅਸੀਂ ਹੀ ਤਕੜੇ ਹਾਂ, 2027 ਦੀਆਂ ਚੋਣਾਂ ਤੋਂ ਪਹਿਲਾਂ ਸਾਨੂੰ ਅਗਵਾਈ ਦੇ ਦਿਓ ਤੇ ਮੁੱਖ ਮੰਤਰੀ ਦਾ ਚਿਹਰਾ ਬਣਾ ਦਿਓ। ਉਂਝ ਰਾਜਾ ਵੜਿੰਗ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਪ੍ਰਧਾਨ ਨੇ। ਜੇ ਮੈਂ ਅੱਜ ਦੇ ਸਮੇਂ ਗੱਲ ਕਰਾਂ, ਰਾਜਾ ਵੜਿੰਗ ਦੀ ਪ੍ਰਧਾਨਗੀ ਤਾਂ ਮਜ਼ਬੂਤ ਹੈ। ਬਤੌਰ ਪ੍ਰਧਾਨ ਪੰਜਾਬ 'ਚ ਰਾਜਾ ਵੜਿੰਗ ਦੀ ਜਿਹੜੀ ਅਗਵਾਈ ਹੈ ਬਤੌਰ ਪ੍ਰਧਾਨ, ਉਹਨਾਂ ਦੀ ਪ੍ਰਧਾਨਗੀ ਨੂੰ ਚੈਲੰਜ ਕੋਈ ਨਹੀਂ। ਪਰ ਫਿਰ ਵੀ ਕਾਂਗਰਸ 'ਚ ਕਈ ਧੜੇ ਨੇ ਜਿਨ੍ਹਾਂ ਦੇ ਹੁਣ ਯਤਨ ਇਹ ਨੇ ਕਿ ਪ੍ਰਧਾਨ ਸਾਡੇ ਧੜੇ ਦਾ ਆ ਜਾਏ। ਹੁਣ ਮੈਂ ਨਾਂ ਨਹੀਂ ਕਿਸੇ ਦਾ ਲੈਂਦਾ ਕਿਉਂਕਿ ਪੰਜਾਬ ਦੇ ਲੋਕ ਵੀ ਬੜੇ ਸਿਆਣੇ ਨੇ, ਸਾਰਿਆਂ ਨੂੰ ਪਤਾ ਹੈ ਕਿ ਪੰਜਾਬ ਦੇ ਵਿੱਚ ਕਈ ਲੋਕਾਂ ਦੇ ਧੜੇ ਨੇ। ਹਾਂ, ਮੈਂ ਇਹ ਜ਼ਰੂਰ ਨਾਮ ਲਵਾਂਗਾ ਕਿ ਮੁੱਖ ਮੰਤਰੀ ਚਿਹਰੇ ਦੀ ਦੌੜ 'ਚ ਕੌਣ-ਕੌਣ ਨੇ ਪੰਜਾਬ 'ਚ, ਇਹਦੇ 'ਚ ਕੋਈ ਦੋ ਰਾਏ ਨਹੀਂ ਹੈ। ਮੁੱਖ ਮੰਤਰੀ ਚਿਹਰੇ ਦੀ ਦੌੜ 'ਚ ਪੰਜਾਬ 'ਚ Charanjeet Channi ਜੀ ਵੀ ਨੇ, ਉਹ ਪਹਿਲਾਂ ਵੀ ਮੁੱਖ ਮੰਤਰੀ ਰਹੇ ਨੇ। ਸੁਖਜਿੰਦਰ ਰੰਧਾਵਾ ਜੀ ਵੀ ਨੇ, ਉਹ ਪਹਿਲਾਂ ਵੀ ਡਿਪਟੀ ਮੁੱਖ ਮੰਤਰੀ ਰਹੇ ਨੇ। ਮੁੱਖ ਮੰਤਰੀ ਬਣਨ ਦੀ ਦੌੜ ਦੇ ਵਿੱਚ ਰਾਜਾ ਵੜਿੰਗ ਵੀ ਨੇ, ਬਤੌਰ ਪ੍ਰਧਾਨ 7 ਸੀਟਾਂ ਜਿੱਤੀਆਂ ਲੋਕ ਸਭਾ ਚੋਣਾਂ ਦੇ ਵਿੱਚ, 3 ਵਾਰ ਦੇ ਐਮਐਲਏ ਨੇ, ਹੁਣ ਤਾਂ ਮੈਂਬਰ ਪਾਰਲੀਮੈਂਟ ਵੀ ਬਣ ਗਏ। ਆਲ ਇੰਡੀਆ ਯੂਥ ਕਾਂਗਰਸ ਦੇ ਪ੍ਰਧਾਨ ਰਹੇ ਨੇ, ਸਟੇਟ ਦੇ ਪ੍ਰਧਾਨ ਨੇ। ਸੋ ਅਹੁਦੇ ਰਾਜਾ ਵੜਿੰਗ ਨੇ ਵੀ ਬਹੁਤ ਕਾਂਗਰਸ ਦੇ ਵਿੱਚ ਸਮੇਂ-ਸਮੇਂ ਤੇ ਜ਼ਿੰਮੇਵਾਰੀਆਂ ਸੰਭਾਲੀਆਂ ਨੇ ਤੇ ਰਾਜਾ ਵੜਿੰਗ ਵੀ ਮੁੱਖ ਮੰਤਰੀ ਦੀ ਦੌੜ ਦੇ ਵਿੱਚ ਸ਼ਾਮਲ ਨੇ। ਇਹ ਤਾਂ ਹੋ ਗਏ ਉਹ ਚਿਹਰੇ। ਪ੍ਰਤਾਪ ਸਿੰਘ ਬਾਜਵਾ ਜਿਹੜੇ ਲੀਡਰ ਆਫ ਓਪੋਜੀਸ਼ਨ ਨੇ, ਉਹ ਦੇਖਿਆ ਜਾਵੇ ਤਾਂ ਇਹਨਾਂ ਸਾਰਿਆਂ ਤੋਂ ਸੀਨੀਅਰ ਨੇ। ਜੇ ਮੈਂ ਪੰਜਾਬ ਦੀ ਸਿਆਸਤ ਦੀ ਗੱਲ ਕਰਾਂ, ਰਾਜਾ ਵੜਿੰਗ ਤੋਂ ਵੀ, ਹਾਲਾਂਕਿ ਸੁਖਜਿੰਦਰ ਰੰਧਾਵਾ ਔਰ ਪ੍ਰਤਾਪ ਬਾਜਵਾ ਇਹ ਇੱਕੋ ਜਿਹੇ ਤਜਰਬੇਕਾਰ ਨੇ, ਮੈਂ ਇਹਨਾਂ ਚੋਂ ਕਿਸੇ ਨੂੰ ਸੀਨੀਅਰ ਜੂਨੀਅਰ ਨਹੀਂ ਬਣਾਉਂਦਾ, ਪਰ ਅਗਰ ਬਾਜਵਾ ਸਾਹਿਬ ਲੀਡਰ ਆਫ ਓਪੋਜੀਸ਼ਨ ਨੇ ਤੇ ਸੁਖਜਿੰਦਰ ਰੰਧਾਵਾ ਇਸ ਵਕਤ ਉਹ ਵੀ ਮੈਂਬਰ ਪਾਰਲੀਮੈਂਟ ਨੇ ਤੇ ਰਾਜਸਥਾਨ ਦੇ ਪ੍ਰਭਾਰੀ ਰਹੇ ਨੇ ਤੇ ਉਹ ਡਿਪਟੀ ਮੁੱਖ ਮੰਤਰੀ ਵੀ ਰਹੇ ਨੇ। ਪ੍ਰਭਾਰੀ ਰਾਜਸਥਾਨ ਦੇ, ਚੰਗੀ ਅਗਵਾਈ ਉਹਨਾਂ ਨੇ ਕੀਤੀ। ਹੁਣ ਇਹ ਚਾਰ ਚਿਹਰੇ ਤਾਂ ਉਹ ਹੋ ਗਏ ਜਿਹੜੇ ਸਿੱਧਮ ਸਿੱਧੇ ਪੰਜਾਬ ਦੀ ਕਾਂਗਰਸ ਦੀ ਸਿਆਸਤ ਦੇ ਵਿੱਚ ਨਜ਼ਰ ਆ ਰਹੇ ਨੇ, ਔਰ ਇਹਨਾਂ ਸਾਰਿਆਂ ਦਾ ਆਪਣੇ ਤੌਰ ਤੇ ਯਤਨ ਇਹ ਹੈ ਕਿ ਅਸੀਂ ਕਾਂਗਰਸ ਨੂੰ ਤਕੜਾ ਕਰੀਏ। ਹੁਣ ਇਹ ਸਾਰੇ ਲੀਡਰ ਨੇ ਜਿਹੜੇ, ਇਹ ਪੁਰਾਣੇ ਕਾਂਗਰਸੀਆਂ ਨੂੰ, ਕਾਂਗਰਸ ਤੋਂ ਅਗਰ ਕੋਈ ਕਾਂਗਰਸ ਛੱਡ ਗਿਆ, ਉਹਨਾਂ ਨੂੰ ਵਾਪਸ ਲਿਆਉਣ ਦੀਆਂ ਕੋਸ਼ਿਸ਼ਾਂ 'ਚ ਨੇ ਤਾਂ ਕਿ ਵੱਧ ਤੋਂ ਵੱਧ ਲੀਡਰਾਂ ਨੂੰ ਇਹ ਨਾਲ ਜੋੜਨ ਤੇ ਕੱਲ੍ਹ ਨੂੰ ਟਿਕਟਾਂ ਦਿਵਾਉਣ ਤੇ ਇਹਨਾਂ ਦਾ ਦਾਅਵਾ ਮੁੱਖ ਮੰਤਰੀ ਚਿਹਰੇ ਦਾ ਤਕੜਾ ਹੋਵੇ। ਹੁਣ ਇਹ ਤਾਂ ਹੋ ਗਏ ਚਾਰ। ਇੱਕ ਚਿਹਰਾ ਪੁਰਾਣਾ ਤੁਰਿਆ ਆ ਰਿਹਾ ਜਿਹਨੂੰ ਨਵਜੋਤ ਸਿੰਘ ਸਿੱਧੂ, Charanjeet Channi ਵੇਲੇ ਜਦੋਂ ਰਾਹੁਲ ਗਾਂਧੀ ਨੇ ਦੋਨਾਂ ਚੋਂ ਇੱਕ ਤੈਅ ਕਰਨਾ ਸੀ। ਹੁਣ ਨਵਜੋਤ ਸਿੰਘ ਸਿੱਧੂ ਨੂੰ ਤੁਸੀਂ ਪੰਜਾਬ 'ਚ ਮੁੱਖ ਮੰਤਰੀ ਦੇ ਚਿਹਰੇ ਦੇ ਤੌਰ ਤੇ ਕਾਂਗਰਸ ਪਾਰਟੀ 'ਚ ਅਣਗੌਲਿਆ ਨਹੀਂ ਕਰ ਸਕਦੇ।
ਬਾਕੀ ਤਾਂ ਕੰਪੀਟੀਸ਼ਨ 'ਚ ਹੈਗਾ ਹੀ ਹੈ, ਨਵਜੋਤ ਸਿੰਘ ਸਿੱਧੂ ਵੀ ਹੈ। ਨਵਜੋਤ ਸਿੰਘ ਸਿੱਧੂ ਦਾ ਪੰਜਾਬ ਮਾਡਲ, ਉਹਦੇ ਤੇ ਬਹੁਤ ਪਹਿਲਾਂ ਸਿਆਸਤ ਹੋਈ ਪਿਛਲੇ ਸਮਿਆਂ ਦੇ ਵਿੱਚ। ਪੰਜਾਬ ਮਾਡਲ ਜਿਹੜਾ ਨਵਜੋਤ ਸਿੰਘ ਸਿੱਧੂ ਦਾ ਸੀ, ਉਹਦੇ ਤੇ ਵੀ ਪਿਛਲੇ ਸਮਿਆਂ ਦੇ ਵਿੱਚ ਬਹੁਤ ਸਿਆਸਤ ਹੋਈ। ਸੋ ਨਵਜੋਤ ਸਿੰਘ ਸਿੱਧੂ ਨੂੰ ਵੀ ਹਾਲੇ ਵੀ ਤੁਸੀਂ ਮੁੱਖ ਮੰਤਰੀ ਦੇ ਚਿਹਰੇ ਦੀ ਦੌੜ ਚੋਂ ਵੱਖ ਨਹੀਂ ਕਰ ਸਕਦੇ। ਸੋ ਕੁੱਲ ਮੁੱਖ ਮੰਤਰੀ ਦੀ ਦੌੜ 'ਚ ਜਿਹੜੇ ਵੱਡੇ ਚਿਹਰੇ ਨੇ, ਉਹ ਹੋ ਗਏ ਪੰਜ: ਰਾਜਾ ਵੜਿੰਗ, ਪ੍ਰਤਾਪ ਬਾਜਵਾ, Charanjeet Channi, ਸੁਖਜਿੰਦਰ ਰੰਧਾਵਾ ਔਰ ਨਵਜੋਤ ਸਿੰਘ ਸਿੱਧੂ। ਹੁਣ ਇਸੇ ਦੌੜ ਦੇ ਵਿੱਚ ਚਾਰ ਜ਼ਿਮਨੀ ਚੋਣਾਂ ਨੇ। ਹੁਣ ਮੈਂ ਉਸ ਦੌੜ ਦੇ ਨਾਲ ਜੋੜਦਾ, ਚਾਰ ਜ਼ਿਮਨੀ ਚੋਣਾਂ ਨੇ। ਇਹਨਾਂ ਚਾਰ ਜ਼ਿਮਨੀ ਚੋਣਾਂ ਦੇ ਵਿੱਚ ਇੱਕ ਪਾਸੇ ਤਾਂ ਭਗਵੰਤ ਮਾਨ ਡਿੰਪੀ ਹੋਣਾਂ ਨੂੰ ਲੈ ਗਏ ਅਕਾਲੀ ਦਲ ਚੋਂ ਆਪਣੀ ਪਾਰਟੀ, ਤੇ ਉਹ ਉਮੀਦਵਾਰ ਵੀ ਭਗਵੰਤ ਮਾਨ ਹੋਣਾਂ ਨੇ ਉਹਨਾਂ ਨੂੰ ਬਣਾ ਦੇਣਾ। ਇਹਦਾ ਮਤਲਬ ਹੈ ਕਿ ਆਮ ਆਦਮੀ ਪਾਰਟੀ, ਭਗਵੰਤ ਮਾਨ ਪੂਰਾ ਜ਼ੋਰ ਇਹ ਲਾਉਣਗੇ ਕਿ ਗਿੱਦੜਬਾਹਾ ਦੀ ਸੀਟ ਅਸੀਂ ਜਿੱਤੀਏ, ਕਿਉਂਕਿ 2022 ਦੀਆਂ ਜਿਹੜੀਆਂ ਵਿਧਾਨ ਸਭਾ ਚੋਣਾਂ ਦੇ ਵਿੱਚ ਆਪ ਇਹ ਸੀਟ ਹਾਰੀ ਸੀ, ਰਾਜਾ ਵੜਿੰਗ ਉੱਥੋਂ ਜਿੱਤੇ ਸੀ। ਇਸ ਕਰਕੇ ਕੋਸ਼ਿਸ਼ ਹੈ ਭਗਵੰਤ ਮਾਨ ਦੀ ਕਿ ਗਿੱਦੜਬਾਹਾ ਦੀ ਸੀਟ ਜਿੱਤੀਏ, ਔਰ ਅਗਰ ਇਹ ਸੀਟ ਭਗਵੰਤ ਮਾਨ ਜਿੱਤਦੇ ਆ ਤੇ ਭਗਵੰਤ ਮਾਨ 92 ਤੋਂ ਪਹੁੰਚ ਜਾਣਗੇ 93। ਬਰਨਾਲਾ ਸੀਟ ਅਗਰ ਉਹ ਦੁਬਾਰਾ ਜਿੱਤਦੇ ਨੇ, ਇੱਕ ਅੰਕ ਹੋਰ ਵਧੂਗਾ। ਅਗਰ ਡੇਰਾ ਬਾਬਾ ਨਾਨਕ ਵੀ ਜਿੱਤਦੇ ਨੇ, ਇੱਕ ਅੰਕ ਹੋਰ ਵਧੂਗਾ। ਔਰ ਅਗਰ ਕਾਂਗਰਸ ਦੇ ਐਮਐਲਏ ਨੇ ਅਸਤੀਫਾ ਦਿੱਤਾ ਸੀ, ਹੁਣ ਐਮਪੀ ਬਣ ਗਏ ਨੇ ਚੱਬੇਵਾਲ ਸਾਹਿਬ, ਅਗਰ ਉਹ ਸੀਟ ਵੀ ਆਪ ਜਿੱਤਦੀ ਹੈ ਤੇ ਭਗਵੰਤ ਮਾਨ ਹੋਰ ਤਕੜਾ ਹੁੰਦਾ। ਦੇਖੋ, ਭਗਵੰਤ ਮਾਨ ਇਹਨਾਂ ਚਾਰ ਜ਼ਿਮਨੀ ਚੋਣਾਂ 'ਚ ਜਿੱਤ ਦਰਜ ਕਰਕੇ 27 ਦੀਆਂ ਚੋਣਾਂ ਲਈ ਆਪਣਾ ਦਾਅਵਾ ਪੇਸ਼ ਕਰ ਦੇਣਗੇ। ਹਰਿਆਣੇ ਦੀਆਂ ਚੋਣਾਂ ਸਾਨੂੰ ਪਤਾ 5 ਤਰੀਕ ਨੂੰ ਨੇ, ਔਰ ਹਰਿਆਣੇ ਦੀਆਂ ਚੋਣਾਂ ਤੋਂ ਤੁਰੰਤ ਬਾਅਦ ਮੈਨੂੰ ਇਹ ਲੱਗਦਾ ਕਿ ਮਹੀਨੇ ਡੇਢ ਮਹੀਨੇ ਦੇ ਵਿੱਚ ਵਿੱਚ, ਕਿਉਂਕਿ ਉਂਝ ਵੀ ਕੋਈ ਵੀ ਜਿਹੜੀ ਸੀਟ ਹੈ ਉਹ 6 ਮਹੀਨੇ ਤੋਂ ਵੱਧ ਵਿਹਲੀ ਨਹੀਂ ਰਹਿ ਸਕਦੀ। ਇਹਦਾ ਮਤਲਬ ਹੈ ਕਿ ਨਵੰਬਰ ਦਸੰਬਰ ਤੋਂ ਪਹਿਲਾਂ ਤਾਂ ਵੋਟਾਂ ਹੋਣੀਆਂ ਹੀ ਨੇ, ਤੇ ਸਤੰਬਰ ਤੋਂ ਬਾਅਦ ਰਹਿ ਗਿਆ ਅਕਤੂਬਰ, ਨਵੰਬਰ ਜਾਂ ਦਸੰਬਰ 'ਚ ਕਿਸੇ ਵੇਲੇ ਵੀ ਵੋਟਾਂ ਹੋ ਸਕਦੀਆਂ ਨੇ। ਸੋ ਸਮਾਂ ਬਹੁਤਾ ਜ਼ਿਆਦਾ ਨਹੀਂ, ਔਰ ਇਹ ਜ਼ਿਮਨੀ ਚੋਣਾਂ ਤੋਂ ਬਾਅਦ ਪੰਜਾਬ ਦੀਆਂ 27 ਦੀਆਂ ਵਿਧਾਨ ਸਭਾ ਚੋਣਾਂ ਨੂੰ ਰਹਿ ਜਾਣੇ ਨੇ 2 ਸਾਲ। ਸੋ ਉਸ ਤੋਂ ਪਹਿਲਾਂ ਸਾਰੇ ਲੀਡਰ ਆਪਣਾ ਮੈਦਾਨ ਜ਼ਰੂਰ ਤਿਆਰ ਕਰਨਾ ਚਾਹਣਗੇ। ਹੁਣ ਜਿਹੜੀ ਰਾਜਾ ਵੜਿੰਗ ਦੀ ਗੱਲ, ਭਗਵੰਤ ਮਾਨ ਤਾਂ ਮੁੱਖ ਮੰਤਰੀ ਦੇ ਚਿਹਰੇ ਦੇ ਤੌਰ ਤੇ 27 ਚ ਨਵੇਂ ਸਿਰੇ ਤੋਂ ਆਪਣਾ ਦਾਅ ਇਹ ਚਾਰ ਜ਼ਿਮਨੀ ਚੋਣਾਂ 'ਚ ਜਿੱਤ ਦਰਜ ਕਰਕੇ ਆਪਣਾ ਦਾਅਵਾ ਮਜ਼ਬੂਤ ਕਰਨ ਦੀ ਕੋਸ਼ਿਸ਼ ਕਰਨਗੇ। ਹੁਣ ਉਹ ਜਿੱਤਦੇ ਕਿੰਨੀਆਂ ਨੇ, ਵਕਤ ਦੱਸੂਗਾ। ਹੁਣ ਰਾਜਾ ਵੜਿੰਗ ਬਤੌਰ ਪ੍ਰਧਾਨ 7 ਸੀਟਾਂ ਜਿੱਤ ਕੇ ਰਾਜਾ ਵੜਿੰਗ ਉੱਭਰੇ, ਪਾਰਲੀਮੈਂਟ 'ਚ ਵੀ ਗਏ, ਤੇ ਉਹ 7 ਸੀਟਾਂ ਜਿੱਤਣ ਕਰਕੇ ਭਾਵੇਂ ਉਹਦੇ ਪਿੱਛੇ narinder modi ਦੀ ਸਰਕਾਰ ਦੀ ਐਂਟੀ ਇਨਕੰਬੈਂਸੀ ਬਹੁਤ ਵੱਡਾ ਕਾਰਨ ਸੀ ਕਿ 7 ਸੀਟਾਂ ਦੀ ਜਿੱਤ ਪਿੱਛੇ ਪੰਜਾਬ 'ਚ ਕਿਸਾਨਾਂ ਦਾ BJP ਦਾ ਵਿਰੋਧ ਕਰਕੇ ਕਾਂਗਰਸ ਨੂੰ ਵੋਟਾਂ ਪਾਉਣਾ ਇਹ ਬਹੁਤ ਵੱਡਾ ਕਾਰਨ ਸੀ, ਕਿਉਂਕਿ ਕੇਂਦਰ ਦੀ ਸਰਕਾਰ ਚੁਣੀ ਜਾਣੀ ਸੀ। ਕਿਸਾਨਾਂ ਨੂੰ ਵੀ ਪਤਾ ਸੀ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਕੇਂਦਰ 'ਚ ਨਹੀਂ ਬਣਦੀ, ਔਰ ਅਗਰ ਆਪ ਔਰ ਕਾਂਗਰਸ ਦਾ ਗੱਠਜੋੜ ਹੈ, ਇੰਡੀਆ ਗੱਠਜੋੜ ਹੈ, ਤੇ ਫਿਰ ਉਹਨਾਂ ਨੇ ਗੱਠਜੋੜ ਦੇ ਵੱਡੇ ਭਾਈਵਾਲ ਵਾਲੇ ਪਾਸੇ ਵੋਟਾਂ ਪਾਉਣ ਦਾ ਫੈਸਲਾ ਕੀਤਾ। ਉਂਝ ਰਾਹੁਲ ਗਾਂਧੀ ਦਾ ਜਿਹੜਾ ਇਲੈਕਸ਼ਨ ਮੈਨੀਫੈਸਟੋ ਸੀ, ਔਰਤਾਂ ਦੇ ਖਾਤੇ 'ਚ ਸਾਲ ਦਾ ਲੱਖ ਰੁਪਈਆ, ਜੇ ਸਰਕਾਰ ਬਣੀ ਹੁੰਦੀ ਕਾਂਗਰਸ ਦੀ, ਇਹ ਲੱਖ ਰੁਪਇਆ ਮਹਿਲਾਵਾਂ ਦੇ ਖਾਤੇ 'ਚ ਇਹ ਬੜਾ ਔਖਾ ਸੀ, ਐਡੀ ਛੇਤੀ ਨਹੀਂ ਸੀ ਪੈਣਾ। ਖੈਰ, ਚੋਣ ਵਾਅਦੇ ਹੁੰਦੇ ਨੇ ਕਈ ਤਰ੍ਹਾਂ ਦੇ, ਔਰ MSP ਦਾ ਕਾਨੂੰਨ ਬਣਾਉਣ ਦੀ ਗਰੰਟੀ ਇਹ ਦੇ ਰਹੀ ਸੀ ਕਾਂਗਰਸ ਪਾਰਟੀ। ਪਰ ਤੁਸੀਂ ਵੇਖੋ, ਹਜੇ ਤੱਕ ਕਾਂਗਰਸ ਪਾਰਟੀ ਲੋਕ ਸਭਾ 'ਚ ਪ੍ਰਾਈਵੇਟ ਮੈਂਬਰ ਬਿੱਲ ਨਹੀਂ ਲੈ ਕੇ ਆਈ। ਕਿਸਾਨਾਂ ਨੇ ਬਹੁਤ ਅਪੀਲਾਂ ਕੀਤੀਆਂ, ਮੰਗ ਪੱਤਰ ਦਿੱਤੇ, ਰਾਹੁਲ ਗਾਂਧੀ ਨੂੰ ਵੀ ਮਿਲੇ। ਰਾਹੁਲ ਗਾਂਧੀ ਕਹਿੰਦੇ ਅਸੀਂ ਵਿਚਾਰ ਕਰਾਂਗੇ ਸਾਰੇ ਸਾਥੀਆਂ ਨਾਲ, ਫਿਰ ਅਸੀਂ ਇਹ ਤੇ ਫੈਸਲਾ ਕਰਾਂਗੇ। ਮਤਲਬ ਪਾਰਲੀਮੈਂਟ ਦੇ ਮੌਨਸੂਨ ਸੈਸ਼ਨ 'ਚ ਕਿਸਾਨ ਕਹਿੰਦੇ ਸੀ ਪ੍ਰਾਈਵੇਟ ਮੈਂਬਰ ਬਿੱਲ ਲੈ ਕੇ ਆਓ MSP ਦੀ ਕਾਨੂੰਨੀ ਗਰੰਟੀ ਦਾ। ਸੋ ਹਜੇ ਤੱਕ ਕਾਂਗਰਸ ਵੱਲੋਂ, ਲੀਡਰ ਆਫ ਓਪੋਜੀਸ਼ਨ ਰਾਹੁਲ ਗਾਂਧੀ ਵੱਲੋਂ ਪਾਰਲੀਮੈਂਟ ਦੇ ਵਿੱਚ MSP ਦੇ ਗਰੰਟੀ ਦੇ ਕਾਨੂੰਨ ਦਾ ਪ੍ਰਾਈਵੇਟ ਮੈਂਬਰ ਬਿੱਲ ਨਹੀਂ ਸੌਂਪਿਆ ਗਿਆ। ਮਤਲਬ ਐਡੇ ਆਸਾਨ ਵਿਸ਼ੇ ਨਹੀਂ ਹੈ ਜਿੰਨੇ ਇਲੈਕਸ਼ਨ ਮੈਨੀਫੈਸਟੋ ਦੇ ਵਿੱਚ ਕਹਿ ਦਿੱਤੇ ਗਏ। ਸੋ ਚਲੋ ਵੋਟਾਂ ਪਈਆਂ ਫਿਰ ਵੀ ਕਾਂਗਰਸ ਨੂੰ। ਉਹ 7 ਸੀਟਾਂ ਦੀ ਜਿੱਤ ਇੱਕ ਸਮੂਹਿਕ ਜਿੱਤ ਸੀ, ਪਰ ਕਿਉਂਕਿ ਰਾਜਾ ਵੜਿੰਗ ਪ੍ਰਧਾਨ ਵੀ ਸੀ, ਰਾਜਾ ਵੜਿੰਗ ਆਪ ਵੀ ਜਿੱਤ ਗਏ, ਮਿਹਨਤ ਵੀ ਕੀਤੀ, ਸੋ 7 ਸੀਟਾਂ ਨਾਲ ਰਾਜਾ ਵੜਿੰਗ ਵੀ ਦਾਅਵੇਦਾਰ ਬਣੇ। ਹੁਣ ਇਹ ਜਿਹੜੀਆਂ 4 ਜ਼ਿਮਨੀ ਚੋਣਾਂ ਨੇ, ਚੱਬੇਵਾਲ ਵਾਲੀ ਸੀਟ, ਗਿੱਦੜਬਾਹਾ ਦੀ ਸੀਟ, ਬਰਨਾਲੇ ਦੀ ਸੀਟ, ਡੇਰਾ ਬਾਬਾ ਨਾਨਕ ਦੀ ਸੀਟ, ਇਹ ਚਾਰੇ ਸੀਟਾਂ ਰਾਜਾ ਵੜਿੰਗ ਦਾ ਵੀ ਸਿਆਸੀ ਟੈਸਟ ਨੇ। ਪਾਰਲੀਮੈਂਟ ਦੀਆਂ ਚੋਣਾਂ ਵੱਖਰੀਆਂ ਹੁੰਦੀਆਂ, ਸੂਬੇ ਦੀਆਂ ਚੋਣਾਂ ਵੱਖਰੀਆਂ। ਹੁਣ ਕਹਿਣ ਨੂੰ ਸਰਕਾਰ ਆਮ ਆਦਮੀ ਪਾਰਟੀ ਦੀ ਹੈ, ਪਰ ਅਗਰ ਇਹ 4 ਸੀਟਾਂ ਚੋਂ ਕਾਂਗਰਸ 2 ਸੀਟਾਂ ਵੀ ਜਿੱਤ ਜਾਂਦੀ ਹੈ, ਫਿਰ ਮੈਂ ਕਹੂੰਗਾ ਕਿ 27 ਤੋਂ ਪਹਿਲਾਂ ਕਾਂਗਰਸ ਮੁਕਾਬਲੇ 'ਚ ਹੈ। ਅਗਰ ਕਾਂਗਰਸ ਇਹਨਾਂ ਚਾਰਾਂ ਚੋਂ ਕੋਈ ਸੀਟ ਨਹੀਂ ਜਿੱਤਦੀ, ਫਿਰ ਮੈਂ ਮੰਨੂਗਾ ਕਿ ਕਾਂਗਰਸ ਸੱਚਮੁੱਚ ਮੁਕਾਬਲੇ 'ਚ ਨਹੀਂ ਹੈ, ਕਿਉਂਕਿ 4 ਸੀਟਾਂ ਚੋਂ ਘੱਟੋ ਘੱਟ 2 ਸੀਟਾਂ ਤਾਂ ਕਾਂਗਰਸ ਨੂੰ, ਚੱਬੇਵਾਲ ਦੀ ਕਾਂਗਰਸ ਦੀ ਸੀਟ ਸੀ, ਡੇਰਾ ਬਾਬਾ ਨਾਨਕ ਕਾਂਗਰਸ ਦੀ ਸੀਟ ਹੈ, ਇਹ ਦੋਵੇਂ ਸੀਟਾਂ ਕਾਂਗਰਸ ਨੂੰ ਬਰਕਰਾਰ ਰੱਖਣੀਆਂ ਪੈਣਗੀਆਂ। ਔਰ ਤੀਜੀ ਰਾਜਾ ਵੜਿੰਗ ਵਾਲੀ ਕਾਂਗਰਸ ਦੀ ਸੀਟ ਹੈ, ਇਹ ਵੀ ਸੀਟ ਕਾਂਗਰਸ ਨੂੰ ਬਰਕਰਾਰ ਰੱਖਣੀ ਪੈਣੀ ਹੈ। ਸੋ ਫਿਰ ਵੀ ਮੈਂ ਚਾਰਾਂ ਚੋਂ ਅਗਰ 2 ਸੀਟਾਂ ਵੀ ਕਾਂਗਰਸ ਜਿੱਤਦੀ ਹੈ ਤੇ ਫਿਰ ਮੈਂ ਮੰਨੂਗਾ ਕਿ ਕਾਂਗਰਸ 27 ਦੇ ਮੁਕਾਬਲੇ 'ਚ ਹੈ। ਪਰ ਅਗਰ ਕਾਂਗਰਸ 2 ਸੀਟਾਂ ਜਿੱਤਦੀ ਇਹ ਜ਼ਿਮਨੀ ਚੋਣਾਂ 'ਚ, ਫਿਰ ਰਾਜਾ ਵੜਿੰਗ ਨੂੰ ਵੀ ਮੈਂ ਮੁਕਾਬਲੇ 'ਚ ਮੰਨੂਗਾ ਮੁੱਖ ਮੰਤਰੀ ਦੇ ਚਿਹਰੇ। ਪਰ ਅਗਰ ਕਾਂਗਰਸ ਚਾਰਾਂ 'ਚੋਂ ਕੋਈ ਸੀਟਾਂ ਨਹੀਂ ਜਿੱਤਦੀ 4 ਜ਼ਿਮਨੀ ਚੋਣਾਂ 'ਚ, ਫਿਰ ਰਾਜਾ ਵੜਿੰਗ ਦੇ ਮੁੱਖ ਮੰਤਰੀ ਦੇ ਦਾਅਵੇ ਤੇ ਸਵਾਲ ਉੱਠਣਗੇ। ਸੋ ਇਹ ਇੱਕ ਤਰੀਕੇ ਨਾਲ ਰਾਜਾ ਵੜਿੰਗ ਦਾ ਸਿਆਸੀ ਟੈਸਟ ਹੈ। ਅਗਰ ਇਹ ਚਾਰ ਜ਼ਿਮਨੀ ਚੋਣਾਂ 'ਚ ਰਾਜਾ ਵੜਿੰਗ ਗਿੱਦੜਬਾਹਾ ਸਣੇ ਘੱਟੋ ਘੱਟ ਦੋ ਸੀਟਾਂ ਜਿੱਤਦੇ ਨੇ, ਫਿਰ ਉਹ ਮੁੱਖ ਮੰਤਰੀ ਦੇ ਦਾਅਵੇ ਦੇ ਤੌਰ ਤੇ ਬਰਕਰਾਰ ਵੀ ਰਹਿਣਗੇ, ਪਰ ਮੈਨੂੰ ਲੱਗਦਾ ਫਿਰ ਉਹਨਾਂ ਦਾ ਮੁਕਾਬਲਾ ਮੁੱਖ ਮੰਤਰੀ ਦੇ ਚਿਹਰੇ ਦੇ ਤੌਰ ਤੇ ਪੰਜਾਂ ਮੈਂਬਰਾਂ ਦੇ ਨਾਲ ਬਰਾਬਰ ਦਾ ਹੋਏਗਾ। ਉਹ ਤਾਂ ਹੁਣ ਹਾਈ ਕਮਾਂਡ ਨੇ ਤੈਅ ਕਰਨਾ ਵੀ ਪੰਜਾਂ ਚੋਂ ਕਿਹਨੂੰ ਮੁੱਖ ਮੰਤਰੀ ਦਾ ਚਿਹਰਾ ਬਣਾਉਣਾ ਹੈ, ਕਿਉਂਕਿ ਰਾਹੁਲ ਗਾਂਧੀ ਔਰ ਮੱਲਿਕਾਰਜੁਨ ਖੜਗੇ ਦਾ ਫੈਸਲਾ ਹੋਊਗਾ। ਪਰ ਫਿਰ ਤੁਸੀਂ ਰਾਜਾ ਵੜਿੰਗ ਨੂੰ ਇਹ ਕਹਿ ਕੇ ਬਾਹਰ ਨਹੀਂ ਰੱਖ ਸਕਦੇ ਕਿ ਰਾਜਾ ਵੜਿੰਗ ਹਜੇ ਜਵਾਨ ਹੈ ਤੇ ਦੂਸਰੇ ਜ਼ਿਆਦਾ ਤਜਰਬੇਕਾਰ ਹੈ, ਰਾਜਾ ਵੜਿੰਗ ਨੂੰ ਫਿਰ ਮੌਕਾ ਮਿਲ ਜੂ। ਨਹੀਂ, ਫਿਰ ਰਾਜਾ ਵੜਿੰਗ ਦਾਅਵੇਦਾਰ ਮੱਲੋ ਮੱਲੀ ਬਣਿਆ ਆਊ ਅਗਰ ਘੱਟੋ ਘੱਟ ਦੋ ਸੀਟਾਂ ਕਾਂਗਰਸ ਜਿੱਤਦੀ ਹੈ। ਪਰ ਅਗਰ ਕਾਂਗਰਸ ਕੋਈ ਸੀਟ ਨਹੀਂ ਜਿੱਤੀ, ਫਿਰ ਰਾਜਾ ਵੜਿੰਗ ਸਿਆਸੀ ਤੌਰ ਤੇ ਪਛੜ ਜਾਣਗੇ ਤੇ ਫਿਰ ਬਾਕੀ ਚਾਰ ਲੀਡਰ ਮੁਕਾਬਲੇ 'ਚ ਰਹਿਣਗੇ। ਹੁਣ ਬਾਕੀ ਚਾਰ ਲੀਡਰਾਂ ਦੇ ਵਿੱਚੋਂ ਵੀ ਮੈਨੂੰ ਇਹ ਲੱਗਦਾ ਕਿ Charanjeet Channi ਔਰ ਨਵਜੋਤ ਸਿੰਘ ਸਿੱਧੂ, ਬਾਕੀ ਚਾਰਾਂ ਦੇ ਵਿੱਚੋਂ ਇਹ ਦੋਵਾਂ ਦੇ ਨਾਲ ਨਾਲ ਪ੍ਰਤਾਪ ਸਿੰਘ ਬਾਜਵਾ ਔਰ ਸੁਖਜਿੰਦਰ ਰੰਧਾਵਾ, ਇਹ ਵੀ ਪੂਰਾ ਜ਼ੋਰ ਲਾਉਣਗੇ। ਪ੍ਰਤਾਪ ਬਾਜਵਾ ਲੀਡਰ ਆਫ ਓਪੋਜੀਸ਼ਨ ਨੇ, ਅਗਲੇ 2 ਸਾਲ ਉਹਨਾਂ ਦੀ ਪਰਫਾਰਮੈਂਸ ਉਹ ਵੀ ਮੈਟਰ ਕਰੇਗੀ ਔਰ ਇਹਨਾਂ ਚਾਰ ਜ਼ਿਮਨੀ ਚੋਣਾਂ 'ਚ ਪ੍ਰਤਾਪ ਸਿੰਘ ਬਾਜਵਾ ਦੀ ਸ਼ਮੂਲੀਅਤ ਜਾਂ ਉਹਨਾਂ ਦੀ ਅਗਵਾਈ ਇਹ ਵੀ ਮੈਟਰ ਕਰੇਗੀ। ਇਹ ਮਾਮਲਾ ਹਜੇ ਬੜਾ ਪੇਚੀਦਾ ਹੈ, ਇਹ ਬੜਾ ਪੇਚੀਦਾ ਹੈ, ਪਰ ਰਾਜਾ ਵੜਿੰਗ ਦੇ ਲਈ ਇਹ ਇੱਕ ਸਿਆਸੀ ਟੈਸਟ ਹੈ, ਜਿਵੇਂ ਮੈਂ ਕਿਹਾ। ਸੋ ਗੱਲ ਸਿਰਫ ਰਾਜਾ ਵੜਿੰਗ ਦੀ ਕਰ ਰਹੇ ਹਾਂ ਕਿਉਂਕਿ ਬਾਕੀ ਤਾਂ ਚਿਹਰੇ ਨੇ। ਅਗਰ ਰਾਜਾ ਵੜਿੰਗ ਜਿੱਤ ਗਿਆ ਤੇ ਮੁਕਾਬਲਾ ਮੁੱਖ ਮੰਤਰੀ ਦੇ ਚਿਹਰੇ ਦਾ ਸਖਤ, ਅਗਰ ਰਾਜਾ ਵੜਿੰਗ ਇਹ ਚਾਰ ਸੀਟਾਂ 'ਚ ਕੁਝ ਨਾ ਕਰ ਪਾਏ, ਫਿਰ ਮੈਨੂੰ ਲੱਗਦਾ ਦੂਸਰੇ ਲੋਕ ਦੌੜ 'ਚ ਅੱਗੇ ਨਿਕਲਣਗੇ। ਇਹ ਮੈਨੂੰ ਇਸ ਤਰ੍ਹਾਂ ਲੱਗਦਾ ਹੈ। ਸੋ ਭਗਵੰਤ ਮਾਨ ਦੇ ਲਈ ਵੀ ਇਹ ਚਾਰ ਜ਼ਿਮਨੀ ਚੋਣਾਂ ਬਹੁਤ ਵੱਡਾ ਟੈਸਟ ਹੈ ਤੇ ਰਾਜਾ ਵੜਿੰਗ ਦੇ ਲਈ ਵੀ, ਕਿਉਂਕਿ ਦੋਵੇਂ ਆਪਣੀ ਆਪਣੀ ਪਾਰਟੀ ਦੇ ਪ੍ਰਧਾਨ।
ਬਿਲਕੁਲ ਬਿਲਕੁਲ ਸਹੀ ਗੱਲ ਹੈ ਡੱਲਾ ਜੀ। ਸੋ ਇਸ ਵੇਲੇ ਆਪਾਂ ਪੰਜਾਬ ਦੀ ਸਿਆਸੀ ਤਸਵੀਰ ਸਮਝਣ ਦੀ ਤਾਂ ਕੋਸ਼ਿਸ਼ ਕੀਤੀ ਹੈ, ਨਾਲ ਦੀ ਨਾਲ ਹੁਣ ਆਪਾਂ ਗੱਲ ਗੁਆਂਢੀ ਸੂਬੇ ਹਰਿਆਣਾ ਦੀ ਵੀ ਕਰ ਲਈਏ। ਹਰਿਆਣਾ ਦੇ ਵਿੱਚ ਆਮ ਆਦਮੀ ਪਾਰਟੀ ਅਤੇ ਕਾਂਗਰਸ ਦੀ ਸਥਿਤੀ ਕੀ ਲੱਗ ਰਹੀ ਹੈ? ਪੰਜਾਬ ਦੀ ਸਥਿਤੀ ਤਾਂ ਤੁਸੀਂ ਗੱਲ ਕਰ ਚੁੱਕੇ ਹੋ, ਹਰਿਆਣਾ ਵਿੱਚ ਵੀ ਆਪਾਂ ਗੱਲ ਜ਼ਰੂਰ ਕਰੀਏ, ਕਿਉਂਕਿ ਅਗਰ ਆਪਾਂ BJP ਦੀ ਗੱਲ ਕਰੀਏ, ਹਰਿਆਣਾ ਦੇ ਵਿੱਚ BJP ਦੇ ਕਈ ਲੀਡਰ ਜੋ ਹੈ ਟਿਕਟ ਨਾ ਮਿਲਣ ਕਰਕੇ ਬਾਗੀ ਹੋ ਗਏ ਨੇ, ਤੇ ਓਵਰਆਲ ਹਰਿਆਣਾ ਦੇ ਵਿੱਚ ਆਪਾਂ ਸਥਿਤੀ ਸਮਝਣ ਦੀ ਕੋਸ਼ਿਸ਼ ਕਰੀਏ ਆਮ ਆਦਮੀ ਪਾਰਟੀ ਅਤੇ ਕਾਂਗਰਸ ਪਾਰਟੀ ਦੀ, ਤੇ ਇਸ ਦੇ ਉੱਪਰ ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ, ਕਾਂਗਰਸ ਪਾਰਟੀ ਨੇ 31 ਉਮੀਦਵਾਰ ਐਲਾਨ ਦਿੱਤੇ। ਕਾਂਗਰਸ ਪਾਰਟੀ ਚਾਹੁੰਦੀ ਸੀ ਆਮ ਆਦਮੀ ਪਾਰਟੀ ਨਾਲ ਗੱਠਜੋੜ ਹੋਵੇ, ਮੀਟਿੰਗਾਂ ਵੀ ਹੋ ਰਹੀਆਂ ਨੇ। ਕੱਲ ਵੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਉਹਨਾਂ ਮੀਟਿੰਗਾਂ ਦਾ ਹਿੱਸਾ ਰਹੇ ਆਮ ਆਦਮੀ ਪਾਰਟੀ ਦੀ। ਪਰਸੋਂ ਰਾਤ ਹੀ ਮੁੱਖ ਮੰਤਰੀ ਭਗਵੰਤ ਮਾਨ ਦਿੱਲੀ ਚਲੇ ਗਏ ਸੀ। ਆਮ ਆਦਮੀ ਪਾਰਟੀ ਘੱਟੋ ਘੱਟ 10 ਸੀਟਾਂ ਚਾਹੁੰਦੀ ਸੀ, ਕਾਂਗਰਸ 5 ਤੋਂ 7 ਸੀਟਾਂ ਤੇ ਖੜੀ ਸੀ।
ਅਫੀਸ਼ੀਅਲ ਤੌਰ ਤੇ ਹਜੇ ਤੱਕ, ਹਾਲਾਂਕਿ ਆਮ ਆਦਮੀ ਪਾਰਟੀ ਦੀ ਸੂਚੀ ਕਿਸੇ ਵੇਲੇ ਆ ਸਕਦੀ ਹੈ, ਕਿਉਂਕਿ ਕਾਂਗਰਸ ਨੇ ਆਪਣੇ 31 ਮੈਂਬਰ ਐਲਾਨ ਦਿੱਤੇ, ਆਮ ਆਦਮੀ ਪਾਰਟੀ ਦੇ ਵੀ ਕੋਈ ਸੂਚੀ ਆ ਸਕਦੀ ਹੈ। ਅਗਰ ਇਹ ਗੱਠਜੋੜ ਹੋ ਜਾਂਦਾ ਹਰਿਆਣੇ 'ਚ ਕਾਂਗਰਸ ਔਰ ਆਮ ਆਦਮੀ ਪਾਰਟੀ ਦਾ, ਇਹਦੇ ਨਾਲ ਦੋਵੇਂ ਪਾਰਟੀਆਂ ਨੂੰ ਬਹੁਤ ਵੱਡਾ ਫਾਇਦਾ ਹੋਣਾ ਸੀ। ਅਗਰ ਦੋਵੇਂ ਪਾਰਟੀਆਂ ਗੱਠਜੋੜ ਨਾ ਕਰਕੇ ਆਪਣੇ ਆਪਣੇ ਤੌਰ ਤੇ ਲੜਦੀਆਂ ਨੇ, ਫਿਰ ਹਰਿਆਣੇ 'ਚ BJP ਨੂੰ ਵੀ ਮੈਂ ਮੁਕਾਬਲੇ 'ਚ ਮੰਨੂਗਾ। ਅਗਰ ਆਮ ਆਦਮੀ ਪਾਰਟੀ ਔਰ ਕਾਂਗਰਸ ਇਕੱਠੇ ਹੋ ਜਾਂਦੇ ਹਰਿਆਣੇ 'ਚ, ਫਿਰ BJP ਦੌੜ 'ਚੋਂ ਮੈਂ ਬਾਹਰ ਮੰਨਦਾ ਹਰਿਆਣੇ 'ਚ। ਪਰ ਅਗਰ ਆਪ ਔਰ ਕਾਂਗਰਸ ਇਕੱਲੇ-ਇਕੱਲੇ ਲੜਨਗੇ, ਭਾਵੇਂ ਕਾਂਗਰਸ ਦੀ ਉੱਥੇ ਗੱਲ ਹੋ ਰਹੀ ਹੈ ਕਿ ਕਾਂਗਰਸ ਤਕੜੀ ਪਾਰਟੀ ਹੈ ਕਿਉਂਕਿ BJP ਦੀ 10 ਸਾਲ ਦੀ ਐਂਟੀ ਇਨਕੰਬੈਂਸੀ ਹੈ, ਪਰ ਇਸ ਸਭ ਦੇ ਬਾਵਜੂਦ ਵੋਟਾਂ 'ਚ ਤੁਸੀਂ ਆਖਰੀ ਫੈਸਲਾ VOTING machine ਦੇ ਜ਼ਰੀਏ ਹੀ ਦੱਸ ਸਕਦੇ ਹੋ। ਸੋ ਬਾਕੀ ਸਾਰੇ ਵਿਸ਼ਲੇਸ਼ਣ ਅਨੁਮਾਨ ਹੁੰਦੇ ਨੇ। ਸੋ ਮੈਨੂੰ ਇਹ ਲੱਗਦਾ ਕਿ ਅਗਰ ਦੋਵੇਂ ਪਾਰਟੀਆਂ ਇਕੱਠੀਆਂ ਹੁੰਦੀਆਂ ਤਾਂ BJP ਨੂੰ ਪਿੱਛੇ ਕਰ ਸਕਦੀਆਂ ਸੀ। ਅਗਰ ਗੱਠਜੋੜ ਨਹੀਂ ਹੁੰਦਾ, ਦੋਵੇਂ ਮਿਲ ਕੇ ਨਹੀਂ ਲੜਦੀਆਂ, ਤੇ BJP ਬਰਾਬਰ ਮੁਕਾਬਲੇ 'ਚ ਰਹੂਗੀ, ਕਿਉਂਕਿ ਵੋਟ ਸ਼ੇਅਰ, ਵੋਟਾਂ ਦੀ ਵੰਡ, ਬਹੁਤ ਫੈਕਟਰ ਨੇ ਜਿਹੜੇ ਗਿਣੇ ਜਾਂਦੇ ਨੇ ਔਰ VOTING ਮਸ਼ੀਨਾਂ ਦੇ ਵਿੱਚੋਂ ਜਿਹੜਾ ਟ੍ਰੈਂਡ ਹੈ ਉਹ ਪਿਛਲੇ ਸਮਿਆਂ ਦੇ ਵਿੱਚ ਵੀ ਇਸ ਰੂਪ 'ਚ ਉੱਭਰਦਾ ਹੈ ਕਿ ਵੋਟਾਂ ਦੀ ਵੰਡ, ਵੋਟਾਂ ਪੈਣ ਦੇ ਰੂਪ 'ਚ ਵੰਡ ਕਿਸ ਤਰ੍ਹਾਂ ਹੋਈ। ਸੋ ਇਸ ਕਰਕੇ ਬਾਕੀ ਵੇਖਦੇ ਹਾਂ ਇਹਨਾਂ ਪਾਰਟੀਆਂ ਦਾ ਫੈਸਲਾ ਕੀ ਹੁੰਦਾ ਆਮ ਆਦਮੀ ਪਾਰਟੀ ਦਾ ਤੇ ਕਾਂਗਰਸ ਦਾ। ਔਰ ਅਗਰ ਹਰਿਆਣੇ 'ਚ ਗੱਠਜੋੜ ਹੋ ਜਾਂਦਾ, ਫਿਰ ਪੰਜਾਬ 'ਚ ਕਾਂਗਰਸ ਤੇ ਆਮ ਆਦਮੀ ਪਾਰਟੀ ਦੀ ਜਿਹੜੀ ਸਿਆਸਤ ਹੈ ਉਹ ਹਮਲਾਵਰ ਦੂਜੀਆਂ ਪਾਰਟੀਆਂ ਨੇ ਰਹਿਣਾ ਸੀ, BJP ਨੇ ਵੀ ਔਰ ਅਕਾਲੀ ਦਲ ਨੇ। ਪਰ ਅਗਰ ਦੋਨਾਂ ਦਾ ਗੱਠਜੋੜ ਨਹੀਂ ਹੁੰਦਾ, ਫਿਰ ਪੰਜਾਬ 'ਚ ਕਾਂਗਰਸ ਔਰ ਆਪ ਇੱਕ ਦੂਜੇ ਤੇ ਹਮਲਾਵਰ ਰਹਿਣਗੀਆਂ। ਫਿਰ ਪੰਜਾਬ 'ਚ ਕਾਂਗਰਸ ਤੇ ਆਪ ਦਾ ਮੁਕਾਬਲਾ ਵੀ ਬੜਾ ਦਿਲਚਸਪ ਦੇਖਣ ਨੂੰ ਮਿਲੇਗਾ।
ਜੀ ਜੀ, ਬਿਲਕੁਲ ਸਹੀ ਹੈ। ਸੋ ਉਧਰ ਹੀ ਆਪਾਂ ਹਰਿਆਣਾ ਵਿੱਚ ਹੀ ਗੱਲ ਕਰੀਏ ਤਾਂ ਹਰਿਆਣਾ ਵਿੱਚ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਿਹੜੇ ਸਾਬਕਾ ਜਥੇਦਾਰ ਨੇ, ਉਹਨਾਂ ਨੇ BJP ਦੇ ਉੱਪਰ ਜੋ ਹੈ ਤਿੱਖਾ ਸਿਆਸੀ ਹਮਲਾ ਕੀਤਾ ਹੈ। ਇਸ ਦੇ ਉੱਪਰ ਵੀ ਜ਼ਰੂਰ ਤੁਸੀਂ ਆਪਣੀ ਟਿੱਪਣੀ ਸਾਂਝੀ ਕਰਿਓ।
ਦੇਖੋ, ਇੱਕ ਸੰਸਥਾ ਹੈ ਹਰਿਆਣਾ ਸਿੱਖ ਏਕਤਾ ਦਲ, ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਜੀ ਹਰਿਆਣੇ 'ਚ ਸੀ। ਮੰਚ ਤੋਂ ਜਿਹੜਾ ਇਸ ਸਿੱਖ ਏਕਤਾ ਦਲ ਦੇ ਮੰਚ ਤੋਂ ਜਿਹੜਾ ਉਹਨਾਂ ਦਾ ਭਾਸ਼ਣ ਸੀ, ਭਾਸ਼ਣ ਗੈਰ ਸਿਆਸੀ ਸੀ, ਪਰ ਉਹਨਾਂ ਦਾ ਇਸ਼ਾਰਾ BJP ਵੱਲ ਸੀ। ਹਾਲਾਂਕਿ ਇੱਕ ਵੇਲੇ ਉਹਨਾਂ ਨੇ ਸਿੱਧਾ ਸਿਆਸੀ ਹਮਲਾ ਵੀ ਕੀਤਾ ਦੇਸ਼ ਦੀਆਂ ਸੱਤਾਧਾਰੀ ਪਾਰਟੀਆਂ ਤੇ ਜਾਂ ਜਿਹੜੀਆਂ ਪਾਰਟੀਆਂ ਸਮੇਂ-ਸਮੇਂ ਤੇ ਸੱਤਾ 'ਚ ਆਉਂਦੀਆਂ। ਸੋ ਜਿਸ ਤਰ੍ਹਾਂ ਦੇ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਨੇ ਆਪਣੇ ਤੇਵਰ ਉੱਥੇ ਵਿਖਾਏ, ਉਹ ਸਿੱਧੇ ਸਿੱਧੇ ਹਰਿਆਣੇ ਦੀ ਸਿਆਸਤ ਨੂੰ ਪ੍ਰਭਾਵਿਤ ਕਰਨਗੇ, ਮੇਰਾ ਇਹ ਮੰਨਣਾ, ਕਿਉਂਕਿ ਸਿੱਖ ਏਕਤਾ ਦਲ ਦਾ ਸਮਾਗਮ ਸੀ। ਗੱਲ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਨੇ ਇਹੀ ਸ਼ੁਰੂ ਕੀਤੀ ਕਿ ਸਿੱਖ ਭਾਈਚਾਰੇ ਦੇ ਲੋਕ ਜਿੰਨੀਆਂ ਮਰਜ਼ੀ ਸੰਸਥਾਵਾਂ ਬਣਾਉਣ, ਜਥੇਬੰਦੀਆਂ ਬਣਾਉਣ, ਪਰ ਭਾਈਚਾਰੇ ਦੇ ਮੁੱਦਿਆਂ ਤੇ ਇਕੱਠੇ ਰਹਿਣ, ਵੰਡੇ ਨਾ ਜਾਣ। ਔਰ ਇੱਥੋਂ ਤੱਕ ਉਹਨਾਂ ਨੇ ਕਿਹਾ ਕਿ ਜਦੋਂ ਦਸਤਾਰਧਾਰੀ ਹਰਿਆਣੇ ਦੇ ਵਿੱਚ ਕਿਸੇ ਦਫ਼ਤਰ 'ਚ ਜਾਂਦੇ ਨੇ ਤਾਂ ਕਿਤੇ ਨਾ ਕਿਤੇ ਤਿਰਸਕਾਰ ਕੀਤਾ ਜਾਂਦਾ ਹੈ। ਇਸ਼ਾਰਾ ਉਹਨਾਂ ਦਾ ਸਰਕਾਰਾਂ ਵੱਲ ਸੀ, ਕੋਈ ਵੀ ਸਰਕਾਰ ਹੋਵੇ। ਹੁਣ ਉਹ ਕਹਿੰਦੇ ਜਿਹੜੇ ਲੋਕ ਇਸ ਤਰ੍ਹਾਂ ਦੀ ਨਫ਼ਰਤ ਕਰਦੇ ਨੇ ਉਹਨਾਂ ਨੂੰ ਚੰਗੀ ਤਰ੍ਹਾਂ ਸਮਝਾ ਦਿਓ ਕਿ ਜੇ ਦਸਤਾਰ ਨਾ ਹੁੰਦੀ ਤਾਂ ਪਾਕਿਸਤਾਨ ਦੀ ਹੱਦ ਅਟਾਰੀ ਸਰਹੱਦ ਨਹੀਂ ਸੀ, ਕਹਿੰਦੇ ਬਲਕਿ ਇਹ ਸਰਹੱਦ ਫਿਰ ਪਾਣੀਪਤ ਦਾ ਮੈਦਾਨ ਹੋਣੀ ਸੀ। ਹੋਰ ਅੱਗੇ ਉਹਨਾਂ ਨੇ ਗੱਲ ਕੀਤੀ, ਕਹਿੰਦੇ ਪਾਣੀਪਤ ਦਾ ਮੈਦਾਨ ਕਿਉਂ? ਦਿੱਲੀ, ਮੇਰਠ, ਸਹਾਰਨਪੁਰ, ਇਹ ਵੀ ਕਹਿੰਦੇ ਇਹਨਾਂ ਕੋਲ ਨਹੀਂ ਸੀ ਰਹਿਣਾ। ਸਰਕਾਰਾਂ ਨੂੰ ਸੰਬੋਧਨ ਹੋ ਰਹੇ ਸੀ ਵੀ ਤੁਹਾਡੇ ਕੋਲ ਨਹੀਂ ਸੀ ਰਹਿਣਾ। ਕਹਿੰਦੇ ਜੇ ਅੱਜ ਇਲਾਕਾ ਭਾਰਤ ਨਾਲ ਹੈ ਤਾਂ ਇਹ ਪੱਗ ਕਰਕੇ ਜੁੜਿਆ। ਕਹਿਣ ਦਾ ਭਾਵ ਉਹਨਾਂ ਦਾ ਇਹ ਸੀ ਕਿ ਸਿੱਖ ਭਾਈਚਾਰੇ ਦੀਆਂ ਜਿਹੜੀਆਂ ਮੰਗਾਂ ਨੇ, ਸਰਕਾਰਾਂ ਉਹਨਾਂ ਵੱਲ ਤਰਜੀਹ ਦੇਣ, ਉਹਨਾਂ ਵੱਲ ਧਿਆਨ ਦੇਣ। ਔਰ ਜਿਵੇਂ ਲਗਾਤਾਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਔਰ ਵੱਖ-ਵੱਖ ਜਥੇਦਾਰ ਸਾਹਿਬਾਨ ਇਹ ਇਸ਼ਾਰਾ ਕਰਦੇ ਨੇ ਕਿ ਸਰਕਾਰਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਕਮਜ਼ੋਰ ਕਰਨ ਦੇ ਯਤਨ ਕਰ ਰਹੀਆਂ ਨੇ ਜਾਂ ਸਿੱਖ ਭਾਈਚਾਰੇ ਦੀ ਜਿਹੜੀ ਨੁਮਾਇੰਦਾ ਜਮਾਤ ਹੈ, ਪਾਰਟੀ ਸ਼੍ਰੋਮਣੀ ਅਕਾਲੀ ਦਲ, ਹਾਲਾਂਕਿ ਸ਼੍ਰੋਮਣੀ ਅਕਾਲੀ ਦਲ ਹੁਣ ਆਪਣੇ ਆਪ ਨੂੰ ਪੰਜਾਬੀਆਂ ਦੀ ਪਾਰਟੀ ਮੰਨਦਾ, ਉਹ ਕਹਿੰਦੇ ਅਸੀਂ ਸਮੂਹ ਪੰਜਾਬੀਆਂ ਦੀ ਪਾਰਟੀ। ਔਰ ਜਥੇਦਾਰ ਹਰਪ੍ਰੀਤ ਵੀ ਕਈ ਵਾਰ ਇਸ਼ਾਰਿਆਂ ਇਸ਼ਾਰਿਆਂ 'ਚ ਕਹਿ ਚੁੱਕੇ ਨੇ ਕਿ ਅਕਾਲੀ ਦਲ ਦਾ ਤਕੜਾ ਰਹਿਣਾ ਪੰਜਾਬ ਤੇ ਪੰਜਾਬੀਅਤ ਲਈ ਚੰਗਾ ਹੈ, ਸਿੱਖ ਕੌਮ ਲਈ ਵੀ ਚੰਗਾ ਹੈ। ਪਰ ਜਿਹੜਾ ਕੱਲ ਉਹਨਾਂ ਦਾ ਵਿਸ਼ਾ ਸੀ, ਉਹਨਾਂ ਨੇ ਅਕਾਲੀ ਦਲ ਦਾ ਜ਼ਿਕਰ ਨਹੀਂ ਕੀਤਾ। ਉਹ ਕਹਿੰਦੇ ਜਿਹੜੀਆਂ ਸਿਆਸੀ ਪਾਰਟੀਆਂ ਸਾਡੀਆਂ ਸਾਡੀਆਂ ਹੱਕੀ ਮੰਗਾਂ ਵੱਲ ਧਿਆਨ ਨਹੀਂ ਦਿੰਦੀਆਂ, ਉਹਨਾਂ ਨੂੰ ਨਾ ਵੋਟ ਦਿਓ ਨਾ ਨੋਟ ਦਿਓ। ਇਹ ਸਿੱਧਾ ਐਲਾਨ ਉਹ ਕਰਕੇ ਗਏ ਨੇ। ਕਈ ਗੱਲਾਂ 'ਚ ਉਹਨਾਂ ਦਾ ਇਸ਼ਾਰਾ BJP ਵੱਲ ਲੱਗਦਾ ਸੀ, ਪਰ ਉਹਨਾਂ ਨੇ ਆਪਣੇ ਮੂੰਹੋਂ ਕਿਸੇ ਪੋਲੀਟੀਕਲ ਪਾਰਟੀ ਦਾ ਨਾਮ ਨਹੀਂ ਲਿਆ। ਪਰ ਉਹਨਾਂ ਦੇ ਇਸ ਭਾਸ਼ਣ ਨੇ ਸਿਆਸੀ ਤੌਰ ਦੇ ਉੱਤੇ ਕਾਫੀ ਉਥਲ-ਪੁਥਲ ਹਰਿਆਣੇ ਦੇ ਵਿੱਚ ਮਚਾਈ ਹੈ, ਕਿਉਂਕਿ ਹਰਿਆਣੇ 'ਚ BJP ਸੱਤਾਧਾਰੀ ਧਿਰ ਹੈ, ਦੋ ਵਾਰ ਲਗਾਤਾਰ ਸਰਕਾਰ BJP ਨੇ ਬਣਾਈ ਹੈ। ਇਸ ਕਰਕੇ ਉਹ ਇਕੱਠੇ ਹੋਣ ਦਾ ਸੁਨੇਹਾ ਆਪਣੇ ਭਾਈਚਾਰੇ ਨੂੰ ਦੇ ਕੇ ਗਏ।
ਜੀ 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 ਬਿਲਕੁਲ। ਸੋ ਡੱਲਾ ਜੀ, ਆਪਾਂ ਲਗਾਤਾਰ ਜੋ ਹੈ ਪ੍ਰੋਗਰਾਮ ਦੇ ਵਿੱਚ ਆਮ ਆਦਮੀ ਪਾਰਟੀ ਦੀ ਵੀ ਗੱਲ ਕੀਤੀ ਹੈ, ਕਾਂਗਰਸ ਪਾਰਟੀ ਦੀ ਵੀ ਗੱਲ ਕੀਤੀ ਹੈ, BJP ਦੀ ਵੀ ਗੱਲ ਕੀਤੀ ਹੈ ਤੇ ਪੰਜਾਬ ਦੇ ਵਿੱਚ ਆਪਾਂ ਜ਼ਰੂਰ ਹੁਣ ਅਕਾਲੀ ਦਲ ਨੂੰ ਲੈ ਕੇ ਵੀ ਥੋੜਾ ਵਿਸ਼ਲੇਸ਼ਣ ਜ਼ਰੂਰ ਕਰੀਏ ਕਿ ਅਕਾਲੀ ਦਲ ਦੇ ਚੰਗੇ ਦਿਨ ਆਖਿਰ ਕਦੋਂ ਆਉਣਗੇ, ਕਿਉਂਕਿ ਅਕਾਲੀ ਦਲ ਦੇ ਜਿਹੜੇ ਫੈਸਲੇ ਨੇ ਤੇ ਵਿਵਾਦ ਉਹ ਵੱਡੇ ਹੋ ਗਏ ਨੇ। ਹੁਣ ਬਲਵਿੰਦਰ ਸਿੰਘ ਭੁੰਦੜ ਦੇ ਜਿਹੜੇ ਸਲਾਹਕਾਰ ਲਗਾਏ ਗਏ ਸੀ ਦਰਬਾਰਾ ਸਿੰਘ ਗੁਰੂ, ਉਹ ਫੈਸਲਾ ਵੀ ਅਕਾਲੀ ਦਲ ਨੇ ਵਾਪਸ ਲੈ ਲਿਆ। ਇਹ ਸਾਰੀਆਂ ਜੋ ਹੁਣ ਸਥਿਤੀਆਂ ਬਣ ਰਹੀਆਂ ਨੇ, ਫੈਸਲੇ ਤੇ ਫਿਰ ਵਿਵਾਦ, ਇਹਨਾਂ ਸਭ ਦੇ ਉੱਪਰ ਤੁਸੀਂ ਆਪਣਾ ਐਨਾਲਿਸਿਸ ਕਿਵੇਂ ਸਾਂਝਾ ਕਰਨਾ ਚਾਹੋਗੇ, ਕੀ ਕਹਿਣਾ ਚਾਹੋਗੇ?
ਦੇਖੋ, ਇਹ ਬੜੀ ਹੈਰਾਨੀ ਦੀ ਵਾਲੀ ਗੱਲ ਹੈ। ਪਿਛਲੇ ਸਮਿਆਂ 'ਚ ਸ਼੍ਰੋਮਣੀ ਅਕਾਲੀ ਦਲ ਵੱਲੋਂ ਲਏ ਗਏ ਬਹੁਤ ਸਾਰੇ ਫੈਸਲੇ ਬੜੇ ਹੈਰਾਨੀਕੁਨ ਸੀ। ਜਿਵੇਂ 2 ਦਿਨ ਪਹਿਲਾਂ ਸ਼੍ਰੋਮਣੀ ਅਕਾਲੀ ਦਲ ਵੱਲੋਂ ਜਿਹੜੇ ਪਾਰਟੀ ਦੇ ਵੱਡੇ ਆਗੂ ਨੇ ਦਲਜੀਤ ਸਿੰਘ ਚੀਮਾ, ਉਹ ਇਹ ਜਾਣਕਾਰੀ ਸਾਂਝੀ ਕਰਦੇ ਨੇ ਕਿ ਦਰਬਾਰਾ ਸਿੰਘ ਗੁਰੂ ਹੋਣਾਂ ਨੂੰ ਸਲਾਹਕਾਰ ਵਜੋਂ ਅਸੀਂ ਨਿਯੁਕਤ ਕਰਦੇ ਹਾਂ ਸ਼੍ਰੋਮਣੀ ਅਕਾਲੀ ਦਲ ਦੇ ਕਾਰਜਕਾਰੀ ਪ੍ਰਧਾਨ ਬਲਵਿੰਦਰ ਸਿੰਘ ਭੂੰਦੜ ਹੋਣਾਂ ਦੇ ਨਾਲ। ਦਰਬਾਰਾ ਸਿੰਘ ਗੁਰੂ ਮੁੱਖ ਸਕੱਤਰ ਵੀ ਰਹੇ ਨੇ ਜਦੋਂ ਪ੍ਰਕਾਸ਼ ਸਿੰਘ ਬਾਦਲ ਮੁੱਖ ਮੰਤਰੀ ਸੀ। ਉਸ ਤੋਂ ਬਾਅਦ ਉਹਨਾਂ ਨੇ ਭਦੌੜ ਤੋਂ ਚੋਣ ਵੀ ਲੜੀ, ਹਾਰ ਗਏ ਸੀ। ਹਾਲਾਂਕਿ ਉਹ ਥੋੜਾ ਸਮਾਂ ਕਾਂਗਰਸ ਗਏ, ਫਿਰ ਮੁੜ ਆਏ, ਅਕਾਲੀ ਦਲ ਦਾ ਹੀ ਹਿੱਸਾ ਨੇ। ਉਹਨਾਂ ਨੂੰ ਫਿਰ ਸਲਾਹਕਾਰ ਬਣਾਇਆ ਸੀ ਤੇ ਇੱਕ ਦਿਨ ਬਾਅਦ ਹੀ ਸ਼੍ਰੋਮਣੀ ਅਕਾਲੀ ਦਲ ਆਪਣੇ ਇਸ ਫੈਸਲੇ ਨੂੰ ਵਾਪਸ ਲੈਣ ਲਈ ਸੋਸ਼ਲ ਮੀਡੀਆ ਤੇ ਜਾਣਕਾਰੀ ਪਾਉਂਦਾ ਹੈ। ਹੁਣ ਵਜ੍ਹਾ ਇਹ ਦੱਸੀ ਜਾ ਰਹੀ ਹੈ ਕਿ ਜਿੱਦਾਂ ਹੀ ਉਹਨਾਂ ਨੂੰ ਐਲਾਨਿਆ ਗਿਆ, ਕੁਝ ਵਿਰੋਧੀਆਂ ਵੱਲੋਂ ਇਸ ਤਰ੍ਹਾਂ ਦੇ ਸਵਾਲ ਖੜੇ ਕੀਤੇ ਗਏ ਕਿ ਜਿਹੜੀ ਨਕੋਦਰ ਦੇ ਵਿੱਚ ਗੋਲੀकांड ਦੀ ਘਟਨਾ ਵਾਪਰੀ ਸੀ, ਉਸ ਵੇਲੇ ਜਦੋਂ ਦਰਬਾਰਾ ਸਿੰਘ ਗੁਰੂ ਡਿਪਟੀ ਕਮਿਸ਼ਨਰ ਸੀ, ਉਹ ਅਫਸਰ ਸੀ, ਉਸ ਵੇਲੇ ਪ੍ਰਸ਼ਾਸਨਿਕ ਫੈਸਲਾ ਸੀ ਜਿਹੜਾ ਗੋਲੀकांड ਦਾ, ਉਹਦੇ ਚ ਦਰਬਾਰਾ ਸਿੰਘ ਗੁਰੂ ਦੀ ਭੂਮਿਕਾ ਤੇ ਸਵਾਲ ਖੜਾ ਕੀਤਾ ਗਿਆ ਸੀ। ਹੁਣ ਦਰਬਾਰਾ ਸਿੰਘ ਗੁਰੂ ਹੋਣਾਂ ਨੇ ਪ੍ਰੈਸ ਕਾਨਫਰੰਸ ਕੀਤੀ। ਦਰਬਾਰਾ ਸਿੰਘ ਗੁਰੂ ਹੋਣਾਂ ਨੇ ਇੱਕ ਇੱਕ ਚੀਜ਼ ਸਾਰਵਜਨਿਕ ਤੌਰ ਤੇ ਰੱਖਤੀ ਕਿ ਬਤੌਰ ਡਿਪਟੀ ਕਮਿਸ਼ਨਰ ਉਸ ਐਕਸ਼ਨ ਦੇ ਵਿੱਚ ਉਹਨਾਂ ਨੂੰ ਕਿਸੇ ਨੇ ਕੁਝ ਨਹੀਂ ਪੁੱਛਿਆ, ਕਿਉਂਕਿ ਉਹ ਸ਼ੁੱਧ ਰੂਪ 'ਚ ਇੱਕ ਪੁਲਿਸ ਦਾ ਐਕਸ਼ਨ ਸੀ। ਦਰਬਾਰਾ ਸਿੰਘ ਗੁਰੂ ਹੋਣਾਂ ਨੇ ਕਿਸੇ ਵੀ ਭੂਮਿਕਾ ਹੋਣ ਤੋਂ ਇਨਕਾਰ ਕਰਤਾ, ਆਪਣੀ ਪ੍ਰੈਸ ਕਾਨਫਰੰਸ ਕੀਤੀ। ਪਰ ਸ਼੍ਰੋਮਣੀ ਅਕਾਲੀ ਦਲ ਨੇ ਸ਼ਾਇਦ ਇਹ ਇੱਕ ਵੱਡਾ ਕਾਰਨ ਸੀ ਜਿਹੜੇ ਕੁਝ ਲੋਕ ਉਹਨਾਂ ਦੀ ਭੂਮਿਕਾ ਤੇ ਸਵਾਲ ਚੱਕ ਰਹੇ ਸੀ, ਇਸੇ ਕਰਕੇ ਉਹਨਾਂ ਨੂੰ ਬਤੌਰ ਸਲਾਹਕਾਰ ਆਪਣਾ ਫੈਸਲਾ ਵਾਪਸ ਲਿਆ। ਉਂਝ ਦਰਬਾਰਾ ਸਿੰਘ ਗੁਰੂ ਵੱਡੇ ਅਫਸਰ ਰਹੇ ਨੇ, ਬਹੁਤ ਲੰਮਾ ਸਮਾਂ ਉਹਨਾਂ ਦਾ ਪ੍ਰਸ਼ਾਸਨਿਕ ਤਜਰਬਾ ਹੈ, ਡਿਪਟੀ ਕਮਿਸ਼ਨਰ ਦੇ ਤੌਰ ਤੇ ਔਰ ਮੁੱਖ ਸਕੱਤਰ ਦੇ ਤੌਰ ਤੇ ਔਰ ਵੱਖ-ਵੱਖ ਅਹੁਦਿਆਂ ਦੇ ਤੌਰ ਤੇ। ਠੀਕ ਹੈ, ਉਹ ਨਹੀਂ ਜਿੱਤ ਸਕੇ, ਇਹ ਸਮੇਂ ਦੀ ਗੱਲ ਹੈ, ਪਰ ਉਹਨਾਂ ਦਾ ਸਮਾਜਿਕ ਜੀਵਨ ਹੈ ਜਿਹੜਾ ਦਰਬਾਰਾ ਸਿੰਘ ਗੁਰੂ ਦਾ, ਉਹ ਚੰਗੀ ਤਰ੍ਹਾਂ ਲੋਕਾਂ 'ਚ ਵਿਚਰਦੇ ਨੇ ਔਰ ਲੋਕਾਂ ਦੇ ਵਿੱਚ ਉਹਨਾਂ ਦਾ ਚੰਗਾ ਅਕਸ ਹੈ। ਹੁਣ ਜਿਹੜਾ ਸ਼੍ਰੋਮਣੀ ਅਕਾਲੀ ਦਲ ਨੇ ਇਹ ਫੈਸਲਾ ਵਾਪਸ ਲਿਆ, ਦਰਬਾਰਾ ਸਿੰਘ ਗੁਰੂ ਜ਼ਰੂਰ ਸੋਚਦੇ ਤਾਂ ਹੋਣਗੇ।
ਕਿ ਜਿਸ ਤਰ੍ਹਾਂ ਨਾਲ ਇਹ ਸਾਰਾ ਘਟਨਾਕ੍ਰਮ ਵਾਪਰਿਆ, ਅਗਰ ਨਾ ਵਾਪਰਦਾ ਤੇ ਚੰਗੀ ਗੱਲ ਸੀ। ਉਂਝ ਅਕਾਲੀ ਦਲ ਦੇ ਚੰਗੇ ਦਿਨ ਕਦੋਂ ਆਉਣਗੇ? ਮੈਨੂੰ ਇਹ ਲੱਗਦਾ ਜਦੋਂ ਅਕਾਲੀ ਦਲ ਦੇ ਫੈਸਲੇ ਪ੍ਰਵਾਨ ਹੋ ਜਾਣਗੇ, ਜਦੋਂ ਅਕਾਲੀ ਦਲ ਕੋਈ ਫੈਸਲਾ ਲਊਗਾ ਤੇ ਉਹਦੇ ਤੇ ਕਿੰਤੂ ਪਰੰਤੂ ਹੋਣਾ ਬੰਦ ਹੋਏਗਾ। ਅਗਰ sukhbir singh badal ਨੇ ਬਲਵਿੰਦਰ ਸਿੰਘ ਭੂੰਦੜ ਉਹਨਾਂ ਨੂੰ ਕਾਰਜਕਾਰੀ ਪ੍ਰਧਾਨ ਬਣਾਇਆ ਤੇ ਉਹਨਾਂ ਦੀ ਪ੍ਰਧਾਨਗੀ ਤੇ ਵੀ ਸਵਾਲ ਚੱਕ ਤੇ ਕਈ ਵਿਰੋਧੀਆਂ ਨੇ। ਸੋ ਅਕਾਲੀ ਦਲ 'ਚ ਜਦੋਂ ਜਦੋਂ ਪ੍ਰਧਾਨ ਥੋੜਾ ਕਮਜ਼ੋਰ ਹੋਇਆ, ਮੇਰਾ ਹੀ ਮੰਨਣਾ, ਜਦੋਂ ਪ੍ਰਧਾਨ ਥੋੜਾ ਕਮਜ਼ੋਰ ਹੋਇਆ ਸਿਆਸੀ ਤੌਰ ਤੇ, ਉਦੋਂ ਕੋਈ ਨਾ ਕੋਈ ਲੀਡਰ ਬਾਗੀ ਰੂਪ ਦੇ ਵਿੱਚ ਇਸ ਤਰ੍ਹਾਂ ਦੀਆਂ ਜਾਂ ਨਾਰਾਜ਼ਗੀ ਦੇ ਰੂਪ 'ਚ ਇਸ ਤਰ੍ਹਾਂ ਦੀਆਂ ਆਪਣੀਆਂ ਗੱਲਾਂ ਚੱਕਦੇ ਰਹੇ ਨੇ। ਜਦੋਂ ਪ੍ਰਕਾਸ਼ ਸਿੰਘ ਬਾਦਲ ਥੋੜਾ ਕਮਜ਼ੋਰ ਹੋਏ, ਉਦੋਂ ਜਥੇਦਾਰ ਗੁਰਚਰਨ ਸਿੰਘ ਟੌਹੜਾ ਔਰ ਪ੍ਰਕਾਸ਼ ਸਿੰਘ ਬਾਦਲ 'ਚ ਮਤਭੇਦ ਵੀ ਉੱਭਰੇ। ਉਦੋਂ ਵੱਖਰਾ ਅਕਾਲੀ ਦਲ ਵੀ ਉਹਨਾਂ ਨੇ ਬਣਾਇਆ ਸੀ, ਸਰਬ ਹਿੰਦ ਸ਼੍ਰੋਮਣੀ ਅਕਾਲੀ ਦਲ, ਪਰ ਉਹ ਜਿੱਤ ਨਹੀਂ ਸਕੇ ਜ਼ਿਆਦਾ ਗੁਰਚਰਨ ਸਿੰਘ ਟੌਹੜਾ, ਤੇ ਬਾਅਦ ਦੇ ਵਿੱਚ ਏਕਤਾ ਹੋਈ। ਕਿ ਹੁਣ ਵੀ sukhbir singh badal ਜਦੋਂ ਦੋ ਚੋਣਾਂ ਨਹੀਂ ਜਿਤਾ ਸਕੇ ਪਾਰਟੀ ਨੂੰ, 22 ਵਾਲੀਆਂ ਨਹੀਂ ਜਿਤਾ ਸਕੇ, 17 ਵਾਲੀਆਂ ਨਹੀਂ ਜਿਤਾ ਸਕੇ, ਚਲੋ 24 ਵਾਲੀਆਂ ਨਹੀਂ ਜਿਤਾ ਸਕੇ, ਉਹਨਾਂ ਦੇ ਖਿਲਾਫ ਵੀ ਨਾਰਾਜ਼ਗੀ ਹੈ। ਪਰ ਕੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮ ਤੋਂ ਬਾਅਦ ਇੱਕ ਵਾਰ ਫੇਰ ਕੋਈ ਏਕਤਾ ਦਾ ਰਾਹ ਖੁੱਲੇਗਾ, ਕੋਈ ਏਕਤਾ ਦਾ ਫਾਰਮੂਲਾ ਬਣੇਗਾ? ਅਗਰ ਅਕਾਲੀ ਦਲ 'ਚ ਮੁੜ ਏਕਤਾ ਹੁੰਦੀ ਹੈ ਔਰ ਅਕਾਲੀ ਦਲ ਦੇ ਨਾਰਾਜ਼ ਔਰ ਮੌਜੂਦਾ ਲੀਡਰ ਪੰਜਾਬ ਦੇ ਲੋਕਾਂ ਨੂੰ ਇਹ ਭਰੋਸਾ ਦੇਣ 'ਚ ਕਾਮਯਾਬ ਹੋ ਜਾਂਦੇ ਨੇ ਕਿ ਅਸੀਂ ਪੰਜਾਬ ਦੇ ਮੁੱਦਿਆਂ ਤੇ ਲੜਾਂਗੇ, BJP ਅੱਗੇ ਗੋਡੇ ਨਹੀਂ ਟੇਕਾਂਗੇ, ਕਿਉਂਕਿ ਜਦੋਂ BJP ਨਾਲ ਸਾਂਝ ਸੀ ਅਕਾਲੀ ਦਲ BJP ਦੀ, ਪੰਜਾਬ ਦੇ ਲੋਕਾਂ ਨੂੰ ਉਹ ਰਿਸ਼ਤਾ ਪਸੰਦ ਸੀ। ਅਕਾਲੀ BJP ਦੀ ਸਾਂਝ ਤੋਂ ਕਿਸੇ ਨੂੰ ਕੋਈ ਇਤਰਾਜ਼ ਨਹੀਂ ਸੀ, ਪਰ ਅਕਾਲੀ ਦਲ BJP ਦੇ ਸਾਂਝ ਵੇਲੇ ਪੰਜਾਬ ਦੇ ਬਹੁਤ ਸਾਰੇ ਅਸਲ ਮੁੱਦਿਆਂ ਨੂੰ ਮਨਵਾ ਨਹੀਂ ਸਕਿਆ BJP ਤੋਂ। ਇਸ ਗੱਲ ਦਾ ਹੁਣ ਬਹੁਤ ਸਾਰੇ ਲੋਕਾਂ ਨੂੰ ਨਾਰਾਜ਼ਗੀ ਹੈ। ਹੁਣ ਅਗਰ ਅਕਾਲੀ ਦਲ ਇਹ ਤਹੱਈਆ ਕਰ ਲੇ ਕਿ ਅਸੀਂ ਪੰਜਾਬ ਦੇ ਮੁੱਦਿਆਂ ਤੇ ਲੜਾਈ ਲੜਾਂਗੇ, BJP ਨਾਲ ਸਮਝੌਤੇ 'ਚ ਨਹੀਂ ਜਾਵਾਂਗੇ, ਫਿਰ ਇੱਕ ਖੇਤਰੀ ਪਾਰਟੀ ਦੇ ਤੌਰ ਤੇ ਅਕਾਲੀ ਦਲ ਅੱਗੇ ਵੱਧ ਸਕਦਾ। ਔਰ ਜੇ ਕਦੀ ਅਕਾਲੀ ਦਲ ਸਮਝੌਤਾ ਕਰਨਾ ਚਾਹਵੇ BJP ਦੇ ਨਾਲ, ਉਹਦੇ ਤੇ ਵੀ ਪੰਜਾਬ ਦੇ ਲੋਕਾਂ ਨੇ ਕੋਈ ਇਤਰਾਜ਼ ਨਹੀਂ ਕਰਨਾ। ਲੇਕਿਨ ਅਕਾਲੀ ਦਲ ਨੂੰ ਇਹ ਭਰੋਸਾ BJP ਤੋਂ ਵੀ ਲੈਣਾ ਪੈਣਾ ਔਰ BJP ਨੂੰ ਵੀ ਇਹ ਭਰੋਸਾ ਦੇਣਾ ਪੈਣਾ ਔਰ ਅਕਾਲੀ ਦਲ ਨੂੰ ਲੋਕਾਂ ਨੂੰ ਇਹ ਭਰੋਸਾ ਦੇਣਾ ਪੈਣਾ ਵੀ ਅਸੀਂ ਪੰਜਾਬ ਦੀਆਂ ਬਕਾਇਆ ਮੰਗਾਂ BJP ਤੋਂ ਮਨਵਾਵਾਂਗੇ ਜਾਂ ਉਹਨਾਂ ਤੋਂ ਐਲਾਨ ਕਰਾਵਾਂਗੇ ਪਹਿਲਾਂ ਕਿ ਅਸੀਂ ਇਹ ਮੰਗਾਂ ਮੰਨਾਂਗੇ, ਇਹਨਾਂ ਸ਼ਰਤਾਂ ਤੇ ਅਸੀਂ ਸਮਝੌਤਾ ਕਰਦੇ ਹਾਂ। ਸੋ ਜੇ ਚਾਹੁੰਦੇ ਪ੍ਰਕਾਸ਼ ਸਿੰਘ ਬਾਦਲ ਚੰਡੀਗੜ੍ਹ ਵੀ ਪੰਜਾਬ ਨੂੰ ਦਵਾ ਸਕਦੇ ਸੀ ਤੇ SYL ਦਾ ਮਸਲਾ ਵੀ ਨਿਬੇੜ ਸਕਦੇ ਸੀ। ਪਰ ਅਗਰ ਪ੍ਰਕਾਸ਼ ਸਿੰਘ ਬਾਦਲ ਨੇ BJP ਦੀ ਸਾਂਝ ਵੇਲੇ ਇਹ ਵੱਡੇ ਮੁੱਦੇ ਮਨਵਾਏ ਹੁੰਦੇ ਤੇ ਅੱਜ ਪ੍ਰਕਾਸ਼ ਸਿੰਘ ਬਾਦਲ ਦੇ ਵੀ ਪੰਜਾਬ 'ਚ ਬੁੱਤ ਲੱਗੇ ਹੋਣੇ ਸੀ। ਪਰ ਸਿਆਸਤ ਹੈ, ਸਮੇਂ-ਸਮੇਂ ਦੀ ਗੱਲ ਹੈ। ਅਗਰ ਅਕਾਲੀ ਦਲ ਦੁਬਾਰਾ ਸੱਤਾ 'ਚ ਆਉਂਦਾ ਹੈ ਤੇ ਬੁੱਤ ਤਾਂ ਫਿਰ ਵੀ ਪ੍ਰਕਾਸ਼ ਸਿੰਘ ਬਾਦਲ ਦੇ ਲੱਗ ਸਕਦੇ ਨੇ, ਕਿਉਂਕਿ ਅਜਿਹਾ ਨਹੀਂ ਹੈ ਕਿ ਪ੍ਰਕਾਸ਼ ਸਿੰਘ ਬਾਦਲ ਦੀ ਬਤੌਰ ਮੁੱਖ ਮੰਤਰੀ ਕੋਈ ਦੇਣ ਨਹੀਂ ਪੰਜਾਬ 'ਚ। ਬਹੁਤ ਚੰਗੀਆਂ ਚੰਗੀਆਂ ਸਕੀਮਾਂ, ਚੰਗੇ ਕੰਮ ਪ੍ਰਕਾਸ਼ ਸਿੰਘ ਬਾਦਲ ਨੇ ਵੀ ਕੀਤੇ ਨੇ। ਔਰ ਜਿਨ੍ਹਾਂ ਦਿਨਾਂ 'ਚ BJP ਨਾਲ ਸਾਂਝ ਸੀ, ਉਹਨਾਂ ਦਿਨਾਂ 'ਚ ਪੰਜਾਬ ਦੀ ਆਪਸੀ ਏਕਤਾ ਦਾ ਹਵਾਲਾ ਦੇ ਕੇ ਵੀ ਜਿਹੜਾ ਹੈ ਉਹ ਸਮਝੌਤੇ ਕੀਤੇ ਗਏ, ਉਹਦਾ ਵੀ ਪੰਜਾਬ ਦੇ ਲੋਕ ਸਮਰਥਨ ਕਰਦੇ ਨੇ। ਪਰ ਵੱਡੀਆਂ ਮੰਗਾਂ ਪੰਜਾਬ ਦੀਆਂ ਅਗਰ ਪ੍ਰਕਾਸ਼ ਸਿੰਘ ਬਾਦਲ ਨੇ ਮਨਵਾਈਆਂ ਹੁੰਦੀਆਂ ਤੇ ਅੱਜ ਸੁਖਬੀਰ ਬਾਦਲ ਅਕਾਲੀ ਦਲ ਦੇ ਵਿੱਚ ਮਜ਼ਬੂਤ ਲੀਡਰ ਦੇ ਤੌਰ ਤੇ ਉੱਭਰੇ ਹੁੰਦੇ ਤੇ ਫਿਰ ਅਕਾਲੀ ਦਲ ਦੇ ਚੰਗੇ ਦਿਨ ਬਰਕਰਾਰ ਰਹਿੰਦੇ ਜਾਂ ਮੁੜ ਆ ਜਾਂਦੇ। ਸੋ ਹਜੇ ਅਕਾਲੀ ਦਲ ਦੇ ਚੰਗੇ ਦਿਨ ਕਦੋਂ ਆਉਣਗੇ, ਇਹਦੇ ਬਾਰੇ ਪੱਕੇ ਤੌਰ ਤੇ ਕੁਝ ਕਿਹਾ ਨਹੀਂ ਜਾ ਸਕਦਾ ਹਰਜੋਤ ਜੀ। ਇਹ ਆਪਾਂ ਇੰਤਜ਼ਾਰ ਕਰਦੇ ਹਾਂ, ਜਦੋਂ ਚੰਗੇ ਦਿਨ ਆਏ ਆਪਾਂ ਨੂੰ ਵੀ ਲੱਗ ਜਾਣਾ।
ਜੀ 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 ਬਿਲਕੁਲ, ਤੇ ਬਹੁਤ ਬਹੁਤ ਧੰਨਵਾਦ ਡੱਲਾ ਜੀ, ਇਹ ਸਾਰੇ ਹੀ ਸਿਆਸੀ ਅਪਡੇਟ, ਖਬਰਾਂ ਤੇ ਤੁਹਾਡਾ ਐਨਾਲਿਸਿਸ ਤੁਸੀਂ ਪ੍ਰੋਗਰਾਮ ਦੇ ਜ਼ਰੀਏ ਦਰਸ਼ਕਾਂ ਦੇ ਨਾਲ ਸਾਂਝਾ ਕੀਤਾ ਹੈ। ਦਰਸ਼ਕਾਂ ਦਾ ਵੀ ਧੰਨਵਾਦ ਕਰਦੇ ਹਾਂ ਜੋ ਹਮੇਸ਼ਾ ਹੀ ਪ੍ਰੋਗਰਾਮ ਦੇ ਨਾਲ ਜੁੜਦੇ ਨੇ ਤੇ ਆਪਣੇ ਸੁਝਾਅ ਵੀ ਕਮੈਂਟਸ ਦੇ ਜ਼ਰੀਏ ਸਾਡੇ ਨਾਲ ਸਾਂਝੇ ਕਰਦੇ ਨੇ। ਤੇ ਇਸੇ ਦੇ ਨਾਲ ਮੈਨੂੰ ਯਾਨੀ ਕਿ ਹਰਜੋਤ ਕੌਰ ਨੂੰ ਵੀ ਦਿਓ ਜੀ ਇਜਾਜ਼ਤ। ਧੰਨਵਾਦ।
ਬਹੁਤ ਧੰਨਵਾਦ ਹਰਜੋਤ ਜੀ। ਔਰ ਕੋਈ ਵੀ ਧਿਰ ਕੋਈ ਵੀ ਆਪਣਾ ਪੱਖ ਰੱਖਣਾ ਚਾਹਵੇ, ਕਿਸੇ ਵੀ ਗੱਲ ਨਾਲ ਅਸਹਿਮਤੀ ਹੈ ਤੇ ਉਹਨਾਂ ਦੇ ਪੱਖ ਦਾ ਸਵਾਗਤ ਹੈ। ਤੁਸੀਂ ਮੇਰੇ ਨਾਲ ਸੰਪਰਕ ਕਰ ਸਕਦੇ ਹੋ, ਮੈਂ ਤੁਹਾਡਾ ਵਿਚਾਰ ਵੀ ਅੱਗੇ ਵਧਾਵਾਂਗਾ। ਧੰਨਵਾਦ।